ਇਸ ਟਾਈਮ ਮੇਰੇ ਕੋਲੇ ਦੋ ਡੌਗਸ ਜਿਹੜੇ 12 ਘੰਟੇ ਅੰਦਰ ਰਹਿੰਦੇ ਨੇ ਬਾਕੀ ਡੌਗਸ ਬਾਹਰ ਨੇ ਮੇਰੇ ਖਿਆਲ ਪੰਜ ਸਤ ਹੈਗੇ ਨੇ ਜਿਹੜੇ ਕਿ ਸਿਰਫ ਖਾਣਾ ਖਾਣ ਆਉਂਦੇ ਨੇ ਬਟ ਜਿਹੜੇ ਪਰਮਾਨੈਂਟ ਰਹਿ ਰਹੇ ਨੇ ਉਹ ਦਿਨ ਵੇਲੇ ਅੰਦਰ ਰਹਿੰਦੇ ਨੇ ਰਾਤ ਨੂੰ ਬਾਹਰ ਚਲੇ ਜਾਂਦੇ ਨੇ ਕਿਸ ਤਰੀਕੇ ਨਾਲ ਇੰਨਾ ਨਾਲ ਹੈ ਨਾ ਪਿਆਰ ਪਿਆ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਾਥ ਦੇਉ ਇੱਕ ਲਾਈਕ ਮਾਂ ਵਰਗਾ ਕੰਮ ਕਰਦੇ ਹੋ ਕਿੰਦਾ ਇਹਨਾਂ ਨੂੰ ਮੈਨੇਜ ਕਰਦੇ ਦੇਖੋ ਗੱਲ ਪਿਆਰ ਦੀ ਹੈ ਕਹਿੰਦੇ ਹੁੰਦੇ ਆ ਕਿ ਜਾਨਵਰ ਮਤਲਬ ਕਿ ਇਨਸਾਨ ਤੇ ਜਾਨਵਰ ਚ ਫਰਕ ਹੈ ਪਰ ਮੇਰੇ ਖਿਆਲ ਨਹੀਂ ਹੈ ਮੇਰੇ ਖਿਆਲ ਇਨਸਾਨ ਉਲਟਾ ਜਾਨਵਰ ਹੈ ਜਾਨਵਰ ਇਨਸਾਨ ਹੈ ਕਿਉਂ ਕਿ ਆਪਾਂ ਇਨਸਾਨ ਨੂੰ ਜਿੰਨਾ ਮਰਜ਼ੀ ਸਮਝਾਈਏ ਹੈਨਾ ਜਿੰਨਾ ਮਰਜ਼ੀ ਨੂੰ ਸਹੀ ਰਾਸਤੇ ਪਾਉਣ ਦੀ ਕੋਸ਼ਿਸ਼ ਕਰੀਏ ਉਹ ਨਹੀਂ ਉਹ ਫਿਰ ਵੀ ਗਲਤ ਰਾਸਤੇ ਚੱਲਦਾ ਪਰ ਜਾਨਵਰ ਉਹਨੂੰ ਦੋ ਟਾਈਮ ਦੀ ਤੁਸੀਂ ਰੋਟੀ ਦੇ ਦੋ ਠੀਕ ਹੈ ਥੋੜਾ ਜਿਆ ਪਿਆਰ ਕਰ ਦੋ ਮੈਂ ਕਹਿੰਨੀ ਆ ساری ਜ਼ਿੰਦਗੀ ساری ਜ਼ਿੰਦਗੀ ਤੁਹਾਡੀ ਸੇਵਾ ਕਰਨਗੇ ਇਹ ਦੁੱਧ ਵਗੈਰਾ ਦਾ ਜਾਂ ਇਹਨਾਂ ਦਾ ਖਰਚਾ ਕਿੱਦਾਂ ਤੁਸੀਂ ਮੈਨੇਜ ਕਰ ਦੋ ਕਿਵੇਂ ਤੁਸੀਂ ਮਤਲਬ ਕਿ ਕਿੰਨਾ ਕ ਦੁੱਧ ਲੈ ਕੇ ਆਨੇ ਹੋ ਮੰਗਾਉਂਦੇ ਹੋ ਕਿ ਹਾਂ ਦੋਨੋਂ ਡੌਗਸ ਨੂੰ ਵੀ ਤੇ ਕੈਟ ਨੂੰ ਵੀ ਤੁਸੀਂ ਆਪ ਹੀ ਚੁੱਕੋ ਆ ਜਿਹੜੀ ਕੈਟ ਹੈ ਉਹਦੇ ਵਾਸਤੇ ਸਪੈਸ਼ਲੀ ਫੀਡ ਹੈਗੀ ਆ ਮੈਂ ਉਹ ਰੱਖਦੀ ਹੁੰਨੀ ਆ ਡੌਗਸ ਦੇ ਲਈ 2-2 ਕਿਲੋ ਦੁੱਧ ਆਉਂਦਾ ਹੈ ਜਿਵੇਂ 2 ਕਿਲੋ ਮਾਰਨਿੰਗ ਆ ਗਿਆ 2 ਕਿਲੋ ਸ਼ਾਮ ਨੂੰ ਆ ਗਿਆ ਬਸ ਉਹ ਦੁੱਧ ਜਿਹੜਾ ਹੈਗਾ ਥੋੜਾ ਜਦੋਂ ਫੁੱਲ ਫੈਟ ਵਾਲਾ ਥੋੜਾ ਉਹਨੂੰ ਪਾਣੀ ਮਿਕਸ ਕਰਕੇ ਜਿੰਨਾ ਮੇਰੇ ਮੈਂ ਆਪਣੀ ਜੋਗੀ ਹੈਗੀ ਆ ਪਾਣੀ ਮਿਕਸ ਕਰਕੇ ਮੈਂ ਇਹ ਜਿਹੜਾ ਹੈ ਮਾਰਨਿੰਗ ਈਵਨਿੰਗ ਇਹਨਾਂ ਨੂੰ دینی ਹੁੰਦੀਆਂ ਇੱਥੋਂ ਤੱਕ ਕਿ ਨਾਲ ਦੇ 플ੌਟ ਚ ਵੀ ਰਹਿੰਦੀਆਂ ਨੇ ਬਿੱਲੀਆਂ ਉਹ ਵੀ ਦੁੱਧ ਪਿੰਦੀਆਂ ਨੇ ਉਹਨਾਂ ਵਾਸਤੇ ਵੀ ਰੱਖਦੇ ਹੁੰਦੇ ਘਰ ਦੇ ਤਾਂ ਨਹੀਂ ਮਤੋਂ ਕੁਝ ਕਹਿੰਦੇ ਕਿ ਹਾਂ ਕਿ ਇੱਥੇ ਰੱਖਦੇ ਹਾਂ ਜਿਮ ਦੇ ਵਿੱਚ ਰੱਖਦੇ ਹਾਂ ਘਰ ਨਹੀਂ ਲੈ ਕੇ ਜਾਂਦੇ ਨਾ ਨਹੀਂ ਜਿਹੜੀ ਗੁੰਨੂ ਹੈ ਕੈਟ ਹੈ ਉਹ ਹਮੇਸ਼ਾ ਮੇਰੇ ਨਾਲ ਰਹਿੰਦੀ ਆ ਜਿਵੇਂ ਜਾਣਾ ਮੈਂ ਘਰੇ ਵੀ ਜਾਣਾ ਮੇਰੇ ਨਾਲ ਜਾਂਦੀ ਆ ਬਟ ਡੌਗਸ ਦੀ ਇੱਕ ਤਾਰੀਫ ਹੈ ਦਿਨੇ ਹੈ ਰੋਟੀ ਖਾਣ ਅੰਦਰ ਆਣਗੇ ਸੌਣਗੇ ਅੰਦਰ ਪਰ ਪੂਰੀ ਰਾਤ ਇਹ ਇਨ ਏਰੀਆ ਚ ਰਹਿਣਗੇ ਬਾਹਰ ਮਤਲਬ ਕਿ ਤਰੀ ਦੇ ਜੋਖੀਦਾਰ ਵਿੱਚ ਹਾਂਜੀ ਹਾਂਜੀ ਤੁਸੀਂ ਕਦੇ ਵੀ ਰਾਤ ਨੂੰ ਭਾਵੇਂ 12 ਵਜੇ 2 ਵਜੇ 3 ਵਜੇ ਕਦੇ ਵੀ ਆ ਕੇ ਦੇਖ ਲਓ ਇਹ ਤੁਹਾਨੂੰ ਬਾਹਰ ਹੀ ਦਿਖਣਗੇ ਦ ਸਿਟੀ ਹੈੱਡਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਨਿਹਮਲਿਕ ਸਵਾਗਤ ਕਰਦੀ ਹਾਂ ਅੱਜ ਸੀ ਲੁਧਿਆਣੇ ਦੀ ਇੱਕ ਇੱਦਾਂ ਦੀ ਕੁੜੀ ਨਾਲ ਮਿਲਵਾਵਾਂਗੇ ਜੋ ਕਿ ਡੌਗ ਸਟਰੀਟ ਜਿਹੜੀ ਇਹ ਸੇਵਾ ਕਰ ਰਹੀ ਹੈ ਨਾਲ ਦੀ ਨਾਲ ਉਹਨਾਂ ਨੇ ਕੈਟਸ ਵੀ ਰੱਖੇ ਹੋਏ ਨੇ ਤੇ ਸਾਡੇ ਨਾਲ ਪੂਨਮ ਜੀ ਮੌਜੂਦ ਨੇ ਸਾਰੀ ਗੱਲਬਾਤ ਕਰਦੇ ਆ ਮੈਮ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਬਹੁਤ ਵਧੀਆ ਤੁਸੀਂ ਬਸ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਟਰੀਟ ਡੌਗ ਸੇਵਾ ਕਰ ਰਹੇ ਹੋ ਕਿੰਨੇ ਟਾਈਮ ਤੋਂ ਕਰ ਰਹੇ ਹੋ ਤੇ ਕਿੰਨੇ ਅਸਤੱਕ ਜਿਹੜੇ ਡੌਗਸ ਦੀ ਤੁਸੀਂ ਇਸ ਤਰੀਕੇ ਨਾਲ ਸੇਵਾ ਜਿਹੜੇ ਕਰ ਚੁੱਕੇ ਹੋ ਮੈਂ ਇਹ ਨਹੀਂ ਕਹਿ ਸਕਦੀ ਕਿ ਦੋ ਤੋਂ ਕਰ ਰਹੀਆਂ ਕਿਉਂਕਿ ਸ਼ਾਇਦ ਜਦੋਂ ਜਦੋਂ ਤੋਂ ਮੈਂ ਹੋਸ਼ ਸੰਭਾਲੀ ਹੋਈ ਆਪਣੀ ਉਦੋਂ ਤੋਂ ਮੈਂ ਇਹ ਚੀਜ਼ਾਂ ਚੀਜ਼ਾਂ ਨਹੀਂ ਕਹਿ ਸਕਦੀ ਸੌਰੀ ਸੇਵਾ ਕਰਦੀ ਆ ਰਹੀ ਹਾਂ ਸੇਵਾ ਕਰਦੀ ਆ ਹਾਂਜੀ ਹਾਂਜੀ ਤੇ ਕਿੰਨੇ ਇਸ ਟਾਈਮ ਤੁਹਾਡੇ ਕੋਲ ਕਿੰਨੇ ਕ ਜਿਆਦਾ ਜਿਹੜੇ ਡੌਗਸ ਨੇ ਇਸ ਟਾਈਮ ਮੇਰੇ ਕੋਲੇ ਦੋ ਡੌਗਸ ਜਿਹੜੇ 24 ਘੰਟੇ 24 ਘੰਟੇ ਸੌਰੀ 12 ਘੰਟੇ ਅੰਦਰ ਰਹਿੰਦੇ ਨੇ ਬਾਕੀ ਡੌਗਸ ਬਾਹਰ ਨੇ ਮੇਰੇ ਖਿਆਲ ਪੰਜ-ਸਤ ਹੈਗੇ ਨੇ ਜਿਹੜੇ ਕਿ ਸਿਰਫ ਖਾਣਾ ਖਾਣ ਆਉਂਦੇ ਨੇ ਬਟ ਜਿਹੜੇ ਪਰਮਾਨੈਂਟ ਰਹਿ ਰਹੇ ਨੇ ਉਹ ਦਿਨ ਵੇਲੇ ਅੰਦਰ ਰਹਿੰਦੇ ਨੇ ਰਾਤ ਨੂੰ ਬਾਹਰ ਕਿਸ ਤਰੀਕੇ ਨਾਲ ਇਹਨਾਂ ਨਾਲ ਹੈ ਨਾ ਪਿਆਰ ਪਿਆ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਸਾਥ ਦੇਉ ਇੱਕ ਲਾਈਕਾ ਮਾਂ ਵਰਗਾ ਕੰਮ ਕਰਦੇ ਹੋ ਕਿੰਦਾ ਇਹਨਾਂ ਨੂੰ ਮੈਨੇਜ ਕਰਦੇ ਦੇਖੋ ਗੱਲ ਪਿਆਰ ਦੀ ਹੈ ਕਹਿੰਦੇ ਹੁੰਦੇ ਹੈ ਕਿ ਜਾਨਵਰ ਮਤਲਬ ਕਿ ਇਨਸਾਨ ਤੇ ਜਾਨਵਰ ਚ ਫਰਕ ਹੈ ਪਰ ਮੇਰੇ ਖਿਆਲ ਨਹੀਂ ਹੈ ਮੇਰੇ ਖਿਆਲ ਇਨਸਾਨ ਉਲਟਾ ਜਾਨਵਰ ਹੈ ਜਾਨਵਰ ਇਨਸਾਨ ਹੈ ਕਿਉਂ ਕਿਉਂਕਿ ਆਪਾਂ ਇਨਸਾਨ ਨੂੰ ਜਿੰਨਾ ਮਰਜ਼ੀ ਸਮਝਾਈਏ ਹੈ ਨਾ ਜਿੰਨਾ ਮਰਜ਼ੀ ਉਹਨੂੰ ਸਹੀ ਰਾਸਤੇ ਪਾਉਣ ਦੀ ਕੋਸ਼ਿਸ਼ ਕਰੀਏ ਉਹ ਨਹੀਂ ਉਹ ਫਿਰ ਵੀ ਗਲਤ ਰਾਸਤੇ ਚੱਲਦਾ ਪਰ ਜਾਨਵਰ ਉਹਨੂੰ ਦੋ ਟਾਈਮ ਦੇ ਤੁਸੀਂ ਰੋਟੀ ਦੇ ਦੋ ਠੀਕ ਹੈ ਥੋੜਾ ਜਿਹਾ ਪਿਆਰ ਕਰ ਦੋ ਮੈਂ ਕਹਿੰਨੀ ਆ ساری ਜ਼ਿੰਦਗੀ ساری ਜ਼ਿੰਦਗੀ ਤੁਹਾਡੀ ਸੇਵਾ ਕਰਨਗੇ ਇਹ ਉਹੀ ਨੇ ਬਿਲਕੁਲ ਕੈਟ ਵੀ ਰੱਖੀ ਹੋਈ ਹੈ ਬੜੀ ਸੋਹਣੀ ਜੀ ਹੈ ਅ ਕਦੇ ਇਹਨਾਂ ਦੇ ਵਿੱਚ ਫਾਈਟ ਨਹੀਂ ਹੁੰਦੀ ਵੀ ਕੈਟ ਨਹੀਂ ਤੇ ਡੌਗ ਦੀ ਕਿਉਂਕਿ ਡੌਗ ਤੇ ਕੈਟ ਦੇ ਆਪਸ ਦੇ ਬਣਦੀ ਨਹੀਂ ਕਿਉਂਕਿ ਹਮੇਸ਼ਾ ਹੀ ਜਿਹੜੇ ਡੌਗਸ ਹੁੰਦੇ ਨੇ ਕੈਟ ਨੂੰ ਖਾਣ ਨੂੰ દોੜਦੇ ਆ ਵੀ ਹਾਂ ਇਹਨੂੰ ਮਤਲਬ ਮਾਰ ਦੇਣਾ ਇਹਨੂੰ ਖਾ ਜਾਣਾ ਕੁਛ ਇਦਾਂ ਦਾ ਨਹੀਂ ਜਦੋਂ ਬਚਪਨ ਚ ਕੈਟ ਆਈ ਸੀਗੀ ਇਹ ਬਿੱਲੀ ਆਈ ਸੀ ਦਾ ਨਾਮ ਗੁੰਨੂ ਹੈ ਇਹ ਛੋਟੀ ਜੀ ਸੀਗੀ ਇਹ ਇਹਦੇ ਹਾਲਾਤ ਇੰਨੇ ਖਰਾਬ ਸੀ ਮੈਨੂੰ ਲੱਗਦਾ ਮੇਰੀ ਮੇਰੇ ਫੀਲਿੰਗਸ ਐ ਮੇਰੀਆਂ ਆਪਣੀਆਂ ਕਿ ਇਹਨਾਂ ਨੇ ਜਦੋਂ ਦੇਖਿਆ ਸੀ ਨਾ ਸ਼ਾਇਦ ਇਹਨੂੰ ਦੇਖੇ ਦੇ ਹਾਲਾਤ ਜਦੋਂ ਨਿੱਕੀ ਜੀ ਸੀਗੀ ਇਹਦੀ ਲਤ ਟੁੱਟੀ ਹੋਈ ਸੀ ਮੂੰਹ ਪੂਰਾ ਖਰਾਬ ਸੀ ਤੇ ਉਸ ਟਾਈਮ ਤੇ ਇਹਦੇ ਹਾਲਾਤ ਦੇਖ ਕੇ ਸ਼ਾਇਦ ਇਹਨਾਂ ਨੇ ਇਹਨੂੰ ਕੁਝ ਵੀ ਨਹੀਂ ਕਿਹਾ ਹੌਲੀ ਹੌਲੀ ਇਹ ਨਾਲ ਰਹਿਣਾ ਸ਼ੁਰੂ ਕੀਤਾ ਜਦ ਮੈਂ ਵੀ ਨਾਲ ਰਹਿੰਦੀ ਸੀ ਤੇ ਮੈਂ ਕਦੇ ਵੀ ਨਹੀਂ ਦੇਖਿਆ ਉਲਟਾ ਇਹ ਤੰਗ ਕਰਦੀ ਆ अच्छा हां जी ਇਹ ਜੰਪ ਕਰਦੀ ਆ ਉਹਨਾਂ ਦੇ ਕੰਨ ਖਿੱਚਦੀ ਆ ਉਹਨਾਂ ਦੇ ਉੱਪਰ ਚੜਦੀ ਆ ਉਹਨਾਂ ਨੂੰ ਤੰਗ ਕਰਦੀ ਆ ਇਹ ਉਲਟਾ ਤੰਗ ਕਰਦੀ ਆ ਉਹ ਕੁਝ ਨਹੀਂ ਕਹਿੰਦੇ ਅੱਛਾ ਐਡੇ ਮਾੜੇ ਹਾਲਾਤ ਸੀਗੇ ਫਿਰ ਕਿਸ ਤਰੀਕੇ ਨਾਲ ਇਹ ਤੁਹਾਨੂੰ ਮਿਲੇ ਕਿਸ ਤਰੀਕੇ ਨਾਲ ਤੁਸੀਂ ਜਿਹੜੇ ਆਪਣੀ ਕੈਟ ਦੀ ਜਿਹੜੀ ਜਾਨ ਬਚਾਈ ਤੇ ਅੱਜ ਕਿੰਨੇ ਸਾਲ ਤੇ ਨਹੀਂ ਇਹਦੀ 1 ਸਾਲ ਦੀ ਹੋ ਗਈ ਹੈ ਇਹ ਇਹ ਜੀ ਮੇਰੇ ਦੋ ਸਟੂਡੈਂਟ ਨੇ ਆ ਆਦਰਸ਼ ਔਰ ਉਹਦੇ 브ਦਰ ਉਹ ਦੋ ਕੁੱਤਿਆਂ ਤੋਂ ਇਹਨੂੰ ਬਚਾ ਕੇ ਲਿਆਏ ਸੀ ਇਹ 10 ਦਿਨਾਂ ਦੀ ਸੀਗੀ ਦੋ ਕੁੱਤਿਆਂ ਤੋਂ ਬਚਾ ਕੇ ਲਿਆਏ ਸੀ ਉਸ ਟਾਈਮ ਦੇ ਹਾਲਾਤ ਇੰਨੇ ਜ਼ਿਆਦਾ ਖਰਾਬ ਸੀ ਕਿ ਡਾਕਟਰ ਨੇ ਕਿਹਾ ਸੀ ਕਿ ਤੇ ਬਚਨ ਦੀ ਉਮੀਦ ਨਹੀਂ ਹੈ ਪਰ ਫਿਰ ਵੀ ਡਾਕਟਰ ਨੇ ਕਿਹਾ ਕਿ ਚਲੋ ਤੁਸੀਂ ਆਪਣੇ ਵੱਲੋਂ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖੋ ਤੇ ਮੈਂ ਬਸ ਪਿਆਰ ਪਿਆਰ ਕਹਿੰਦੇ ਨੇ ਜਿੰਨੂੰ ਮੈਂ ਉਹ ਤਰੀਕਾ ਅਜ਼ਮਾਇਆ ਸੀ ਉਸ ਟਾਈਮ ਤੇ ਮੈਂ ਪਿਆਰ ਨਾਲ ਇਹਨੂੰ ਸੰਭਲਣ ਦੀ ਕੋਸ਼ਿਸ਼ ਕੀਤੀ ਤਕਲੀਫ ਹੋਈ ਸੀ ਮੈਨੂੰ ਵੀ ਤਕਲੀਫ ਹੋਈ ਹੈ ਦਿਨ ਰਾਤ ਤਕਲੀਫ ਹੋਈ ਸੀ ਪਰ ਮੈਂ ਇੱਕ ਮਾਂ ਮਾਂ ਨੂੰ ਆਪਣੀ ਮਤਲਬ ਕਿ ਆਪਣੇ ਆਪ ਨੂੰ ਇਹਦੀ ਮਾਂ ਦੀ ਜਗ੍ਹਾ ਰੱਖ ਕੇ ਮੈਂ ਬਸ ਪਿਆਰ ਦਿੱਤਾ ਸੀ ਇਹਨੂੰ ਹੌਲੀ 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 ਰਿਕਵਰੀ ਹੋ ਗਈ ਲਿਖਿਆ ਦਾ ਮਤਲਬ ਇਹਨੂੰ ਪਿਆਰ ਦਿੱਤਾ ਹੈ ਤੁਸੀਂ ਕਿਸ ਤਰੀਕੇ ਨਾਲ ਮਤਲਬ ਠੀਕ ਕੀਤਾ ਤੁਸੀਂ ਕਿਹਾ ਫੇਸ ਜਿਹੜਾ ਪੂਰਾ ਕਟਿਆ ਹੋਇਆ ਸੀਗਾ ਤੇ ਬਹੁਤ ਛੋਟੀ ਜੀ ਸੀਗੀ ਤੇ ਹੱਡੀਆਂ ਵੀ ਟੁੱਟੀਆਂ ਹੋਣੀਆਂ ਨੇ ਕਿਸ ਤਰੀਕੇ ਨਾਲ ਸੰਭਿਆ ਹਾਂ ਸਿਆਣਿਆਂ ਨੇ ਸਿਆਣ ਨੇ ਕਿਹਾ ਹੋਇਆ ਮੇਰੇ ਘਰੇ ਹੀ ਮੇਰੇ ਦਾਦੀ ਨੇ ਕਿਹਾ ਸੀ ਕਿ ਕਹਿੰਦੇ ਆ ਕਿ ਜਦੋਂ ਬੱਚਾ ਅਗਰ ਛੋਟਾ ਜਿਹਾ ਬੱਚਾ ਹੁੰਦਾ ਨਾ ਪੈਦਾ ਹੁੰਦਾ ਉਹ ਸਭ ਤੋਂ ਪਹਿਲੇ ਨਾ ਉਹਨੂੰ ਮਾਂ ਨੂੰ ਦਿੰਦੇ ਆ ਤੇ ਜਦੋਂ ਵੀ ਕੋਈ ਬੱਚਾ ਰੋਵੇ ਚਾਹੇ ਬਿਮਾਰ ਹੈ ਸਿਆਣੀਆਂ ਦੀਆਂ ਗੱਲਾਂ ਨੇ ਇਹ ਤੇ ਉਹ ਕਹਿੰਦੇ ਕਿ ਬੱਚੇ ਨੂੰ ਜਦੋਂ ਮਾਂ ਆਪਣੇ ਬੁੱਕਲ ਚ ਲੈਂਦੀ ਹਾਂ ਨਾ ਤੇ ਬੱਚਾ ਭਾਵੇਂ ਰੋਂਦਾ ਵੀ ਹੋਵੇ ਉਹ ਵੀ ਚੁੱਪ ਹੋ ਜਾਂਦਾ ਭਾਵੇਂ ਬਿਮਾਰ ਹੋਵੇ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਮੈਂ ਉਹੀ ਚੀਜ਼ ਮਤਲਬ ਕਿ ਅਜ਼ਮਾਈ ਸੀਗੀ ਅਪਣਾਈ ਸੀਗੀ ਮੈਂ ਕੀ ਕੀਤਾ ਸੀ ਮੈਂ ਇਹਨੂੰ ਛੋਟੀ ਜੀ ਨੂੰ ਮੈਂ ਵੀ ਆਹੀ ਬੁੱਕਲ ਚ ਲੈ ਲਿਆ ਸੀ ਤੇ ਮੈਂ ਬੁੱਕਲ ਚ ਉਹਨੂੰ 3-4 ਦਿਨ ਕੱਢਿਆ ਨਹੀਂ ਸੀਗਾ 4-5 ਦਿਨ ਕੱਢਿਆ ਨਹੀਂ ਸੀ ਇਹਨੂੰ ਤੇ ਹੌਲੀ-ਹੌਲੀ ਉਹ ਚੀਜ਼ ਮੈਂ ਦੇਖੀ ਫੀਲ ਕੀਤੀ ਮੈਂ ਕਿ ਜਦੋਂ ਮੈਂ ਬੁੱਕਲ ਚ ਰੱਖਦੀ ਸੀ ਚੁੱਪ ਰਹਿੰਦੀ ਸੀ ਇਹਨੂੰ ਦਵਾਈ ਦਾ ਅਸਰ ਵੀ ਹੁੰਦਾ ਸੀ ਤੇ ਚੁੱਪ ਵੀ ਰਹਿੰਦੀ ਸੀ ਬਸ ਐਵੇਂ ਐਵੇਂ ਕੱਢਿਆ ਸੀ ਟਾਈਮ ਉਹ ਜਿੰਮ ਫਿਰ ਵਾਸ਼ਰੂਮ ਵਗੈਰਾ ਕਿਸ ਤਰੀਕੇ ਨਾਲ ਮਤਲਬ ਕਰਦੇ ਸੀ ਫਿਰ ਤਾਂ ਤੁਸੀਂ ਮਤਲਬ ਤੁਹਾਡੇ ਕੱਪੜੇ ਸਾਰੇ ਗੰਦੇ ਹੋ ਗਏ ਹੋਣੇ ਆ ਫਿਰ ਤੁਸੀਂ ਆਪਣੇ ਆਪ ਨੂੰ ਤੁਸੀਂ ਆਪਣੇ ਪਰਸਨਲ ਕੰਮ ਵੀ ਹੁੰਦੇ ਨੇ ਫਿਰ ਉਹਨਾਂ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਦੇ ਸੀ ਸਟਾਰਟਿੰਗ 'ਚ ਆਪਣਾ ਸੂਸੂ ਪਾਟੀ ਸਾਰਾ ਮੇਰੇ ਉੱਪਰ ਹੀ ਕਰਦੀ ਹੁੰਦੀ ਸੀ ਪਰ ਉਸ ਟਾਈਮ ਇਹਦੇ ਹਾਲਾਤ ਇੰਨੇ ਕੁ ਖਰਾਬ ਸੀਗੇ ਕਿ ਮੈਨੂੰ ਇਹ ਵੀ ਨਹੀਂ ਸੀ ਕਿ ਮੈਂ ਆਪਣੇ ਕੱਪੜੇ ਚੇਂਜ ਕਰਾਂ ਮੈਂ 4 ਦਿਨ ਆਪਣੇ ਕੱਪੜੇ ਚੇਂਜ ਨਹੀਂ ਸੀ ਕੀਤੇ ਉਹਦਾ ਰੀਜ਼ਨ ਇਹ ਸੀ ਕਿਉਂਕਿ ਇਹਦੀ ਲੱਤ ਲਟਕ ਮੈਂ ਜਿਵੇਂ ਆਪਣੇ ਕੋਲੋਂ ਦੂਰ ਕਰਦੀ ਸੀ ਇਹਨੂੰ ਪੇਨ ਹੁੰਦਾ ਸੀ ਰੋਂਦੀ ਸੀ ਤੇ ਮੈਂ ਉਹ ਚੀਜ਼ ਅਸੈਪਟ ਕੀਤੀ ਮੇਰੇ ਕੋਲੇ ਸਮੈਲ ਤੱਕ ਆਉਂਦੀ ਸੀ ਬਹੁਤ ਗੰਦੀ ਸਮੈਲ ਆਉਂਦੀ ਇੱਥੋਂ ਤਾਂ ਕਿ ਆ ਆਣ ਜਾਣ ਵਾਲੇ ਉਹ ਕਹਿੰਦੇ ਹੁੰਦੇ ਸੀ ਕਿ ਮੈਮ ਤੁਹਾਡੇ ਕੋਲੇ ਬਹੁਤ ਗੰਦੀ ਸਮੈਲ ਆ ਰਹੀ ਆ ਪਰ ਮੈਂ ਉਸ ਚੀਜ਼ ਦੇ ਪਰਵਾਹ ਨਹੀਂ ਕੀਤੀ ਸੀ ਕਿਉਂਕਿ ਮੈਨੂੰ ਇੰਨਾ ਪਤਾ ਸੀ ਕਿ ਇੱਕ ਬੱਚਾ ਠੀਕ ਹੋ ਰਿਹਾ ਵੈ ਬਿਲਕੁਲ ਜੇ ਥੋੜੀ ਜੀ ਸਮੈਲ ਵੀ ਲੋਕਾਂ ਨੂੰ ਆ ਰਹੀ ਹੈ ਤੇ ਇਹ ਆ ਇੱਕ ਕਿਸੇ ਦੀ ਜਾਨ ਬਚਦੀ ਹੈ ਹਾਂ ਬਸ ਮੈਂ ਇੱਕ ਚੀਜ਼ ਸੋਚੀ ਸੀ ਕਿ ਬੱਚਾ ਹੈ ਇੱਕ ਜ਼ੁਬਾਨ ਵਾਲਾ ਬੱਚਾ ਹੁੰਦਾ ਇੱਕ ਬੇਜ਼ੁਬਾਨਾ ਬੱਚਾ ਹੁੰਦਾ ਫਰਕ ਸਿਰਫ ਇਹੀ ਸੀਗਾ ਕਿ ਇਹਦੀ ਜ਼ੁਬਾਨ ਨਹੀਂ ਹੈਗੀ ਫੀਲਿੰਗ ਸੇਮ ਨੇ ਬੱਚਾ ਜਿਹੜਾ ਇਨਸਾਨੀ ਬੱਚਾ ਹੈ ਉਹ ਬੋਲ ਸਕਦਾ ਉਹ ਰੋ ਸਕਦਾ ਪਰ ਇਹ ਸਿਰਫ ਖਾਲੀ ਰੋ ਸਕਦੀ ਸੀ ਬੋਲ ਨਹੀਂ ਸਕਦੀ ਅੱਖਾਂ ਨਾਲ ਸਮਝਾਉਂਦੀ ਹੁੰਦੀ ਸੀ ਰੋ ਕੇ अच्छा को छुट जिमे कोई सी चीज ਦਾ ਡਿਮਾਂਡ ਜਿਵੇਂ ਬੱਚੇ ਤੁਸੀਂ ਕਿਹਾ ਬੱਚੇ ਵਰਗੇ ਹੀ ਨੇ ਡਿਮਾਂਡ ਰੱਖਦੀ ਹੈ ਵੀ ਅੱਜ ਇਹ ਖਾਣਾ ਆ ਜਾਂ ਇਹ ਚਾਹੀਦਾ ਹੈ ਕੁਛ ਐਦਾਂ ਦਾ ਨਹੀਂ ਨਹੀਂ ਅੱਜ ਤੱਕ ਐਵੇਂ ਦਾ ਕੁਛ ਨਹੀਂ ਕੀਤਾ ਇਹਨੇ ਬਟ ਇਹ ਕਦੇ-ਕਦੇ ਛੋਟੇ-ਛੋਟੇ ਜ਼ਿੱਦਾਂ ਕਰਦੀ ਹੈ ਜਿਵੇਂ ਕੋਈ ਅਗਰ ਫੇਵਰਟ ਚੀਜ਼ ਹੈ ਦਾ ਫੇਵਰਟ ਖਾਣੇ ਜਿਵੇਂ ਇਹਦੇ ਹੈਗੇ ਨੇ ਉਹ ਥੋੜੀ ਕਦੇ-ਕਦੇ ਜ਼ਿੱਦ ਕਰਦੀ ਹੈ ਜਿਵੇਂ ਉਹ ਤੇ ਬੱਚੇ ਤੁਹਾਨੂੰ ਪਤਾ ਕਰਦੇ ਨੇ ਆਦਰਵਾਇਜ਼ ਕਦੇ ਵੀ ਇਹਦੀ ਕੋਈ ਵੀ ਡਿਮਾਂਡ ਨਹੀਂ ਹੋਈ ਨਾ ਇਹਨੇ ਕਦੇ ਤੰਗ ਕੀਤਾ ਕੋਈ ਨੁਕਸਾਨ ਵੀ ਨਹੀਂ ਕੀਤਾ ਕੁਛ ਵੀ ਨਹੀਂ अच्छा फिर ਜਿਮੇ ਕੀ ਦੁੱਧ ਵਗੈਰਾ ਦਾ ਯਾ ਇਹਨਾਂ ਦਾ ਖਰਚਾ ਕਿੱਦਾਂ ਤੁਸੀਂ ਮੈਨੇਜ ਕਰਦੋ ਕਿਵੇਂ ਤੁਸੀਂ ਮਤਲਬ ਕਿ ਕਿੰਨਾ ਕ ਦੁੱਧ ਲੈ ਕੇ ਆਨੇ ਹੋ ਮੰਗਾਉਂਦੇ ਹੋ ਕਿ ਹਾਂ ਦੋਨੋਂ ਡੌਗਸ ਨੂੰ ਵੀ ਤੇ ਕੈਟ ਨੂੰ ਵੀ ਤੁਸੀਂ ਆਪ ਦੇ ਦੋ ਆਮ ਜਿਹੜੀ ਕੈਟ ਹੈ ਉਹਦੇ ਵਾਸਤੇ ਸੋਲ ਸਪੈਸ਼ਲੀ ਫੀਡ ਹੈਗੀ ਆ ਮੈਂ ਉਹ ਰੱਖਦੀ ਹੁੰਨੀ ਆ ਡੌਗਸ ਦੇ ਲਈ ਦੋ ਦੋ ਕਿਲੋ ਦੁੱਧ ਆਂਦਾ ਵਾ ਜਿਵੇਂ 2 ਕਿਲੋ ਮਾਰਨਿੰਗ ਆ ਗਿਆ 2 ਕਿਲੋ ਸ਼ਾਮ ਨੂੰ ਆ ਗਿਆ ਬਸ ਉਹ ਦੁੱਧ ਜਿਹੜਾ ਹੈਗਾ ਥੋੜਾ ਜਦੋਂ ਫੁੱਲ ਫੈਟ ਵਾਲਾ ਥੋੜਾ ਉਹਨੂੰ ਪਾਣੀ ਮਿਕਸ ਕਰਕੇ ਜਿੰਨਾ ਮੇਰੇ ਮੈਂ ਆਪਣੇ ਜੋਗੀ ਹੈਗੀਆਂ ਪਾਣੀ ਮਿਕਸ ਕਰਕੇ ਮੈਂ ਇਹ ਜਿਹੜਾ ਹੈ ਮਾਰਨਿੰਗ ਈਵਨਿੰਗ ਇਹਨਾਂ ਨੂੰ دینی ਹੁੰਦੀਆਂ ਇੱਥੋਂ ਤੱਕ ਕਿ ਨਾਲ ਦੇ 플ੌਟ ਚ ਵੀ ਰਹਿੰਦੀਆਂ ਨੇ ਬਿੱਲੀਆਂ ਉਹ ਵੀ ਦੁੱਧ ਪੀਂਦੀਆਂ ਨੇ ਉਹਨਾਂ ਵਾਸਤੇ ਵੀ ਰੱਖਦੇ ਹੁੰਨੇ ਆ ਕੀ ਬਾਤ ਹੈ ਫਿਰ ਇਹਨਾਂ ਦਾ ਖਰਚਾ ਮਤਲਬ ਤੁਸੀਂ ਆਪ ਚੱਕਦੇ ਕੋਸ਼ਿਸ਼ ਹੁੰਦੀ ਹੈ ਹੁਣ ਤੱਕ ਤੇ ਚੱਲੇ ਜਾ ਰਿਹਾ ਹੈ ਹਾਂ ਫਟ ਫਟ ਚਲੀ ਜਾ ਅੱਛਾ ਤੁਹਾਡਾ ਜਿਮ ਵੀ ਹੈ ਹੈਨਾ ਤੇ ਜਿਮੇ ਸਟੂਡੈਂਟਸ ਆਉਂਦੇ ਨੇ ਡਰਦੇ ਨਹੀਂ ਵੀ ਮੈਮ ਕੈਕਸ ਰੱਖੀ ਹੈ ਜਾਂ ਡੌਗਸ ਰੱਖੇ ਹੋਏ ਨੇ ਮੈਨੂੰ ਸਾਨੂੰ ਡਰ ਲੱਗਦਾ ਆ ਕੁੜੀਆਂ ਵੀ ਆਂਦੀਆਂ ਹੋਣੀਆਂ ਡਰਦੀਆਂ ਨਹੀਂ ਵੀ ਹਾਂ ਕੁੜੀਆਂ ਜ਼ਿਆਦਾ ਡਰਦੀਆਂ ਨੇ ਨਹੀਂ ਨਹੀਂ ਸਟਾਰਟਿੰਗ 'ਚ ਜਦੋਂ ਕੋਈ ਕੁੜੀ ਆਂਦੀ ਹੈ ਨਾ ਉਹ ਜ਼ਰੂਰ ਡਰਦੀ ਹੈ ਇਹ ਸੱਚ ਹੈ ਪਰ ਜਦੋਂ ਐਂਟ੍ਰੀ ਐਂਟਰ ਕਰਦੀ ਹੈ ਜਦੋਂ ਇਹਨਾਂ ਨਾਲ 1-2 ਦਿਨ ਨਿਕਲਦੇ ਨੇ ਫਿਰ ਉਲਟਾ ਖੁਸ਼ ਹੁੰਦੀਆਂ ਨੇ ਫਿਰ ਜਦੋਂ ਇਹ ਦੇਖਦੇ ਨਹੀਂ ਫਿਰ ਪੁੱਛਦੇ ਨੇ ਮੈਮ ਕਹਾ ਗਏ ਗੁੰਨੂ ਕਹਾ ਗਈ ਫਰੂਟੀ ਕਹਾ ਗਈ ਤਾਂ ਉਲਟਾ ਐਵੇਂ ਦਾ ਮਤਲਬ ਕਿ ਮਾਹੌਲ ਬਣ ਜਾਂਦਾ ਅੱ ਫਰੂਟੂ ਹੈ ਫਰੂਟੀ ਹੈ ਗੁੰਨੂ ਨੋਬੀਤਾ ਅੱਛਾ ਹਾਂਜੀ ਸਾਰੇ ਡੱਬੂ ਹਾਂ ਫੇ ਕਰਦੇ ਤਾਂ ਨਹੀਂ ਮਤਲਬ ਕੁਝ ਕਹਿੰਦੇ ਕਿ ਹਾਂ ਕਿ ਇੱਥੇ ਰੱਖਦੇ ਹਾਂ ਜਿਮ ਦੇ ਵਿੱਚ ਰੱਖਦੇ ਹਾਂ ਘਰ ਨਹੀਂ ਲੈ ਕੇ ਜਾਂਦੇ ਇਹਨਾਂ ਨੂੰ ਨਹੀਂ ਜਿਹੜੀ ਗੁੰਨੂ ਹੈ ਕੈਟ ਹੈ ਉਹ ਹਮੇਸ਼ਾ ਮੇਰੇ ਨਾਲ ਰਹਿੰਦੀ ਆ ਜਿਵੇਂ ਜਾਣਾ ਮੈਂ ਘਰੇ ਵੀ ਜਾਣਾ ਮੇਰੇ ਨਾਲ ਜਾਂਦੀ ਆ ਬਟ ਡੌਗਸ ਦੀ ਇੱਕ ਤਾਰੀਫ ਹੈ ਦਿਨੇ ਹੈ ਰੋਟੀ ਖਾਣ ਅੰਦਰ ਆਣਗੇ ਸੌਣਗੇ ਅੰਦਰ ਪਰ ਪੂਰੀ ਰਾਤ ਇਹ ਇਨ ਏਰੀਆ ਚ ਰਹਿਣਗੇ ਬਾਹਰ ਮਤਲਬ ਕਿ ਫਰੀ ਦੇ ਜੋਖੇਦਾਰ ਮਿਲ ਜੀ ਹਾਂਜੀ ਹਾਂਜੀ ਤੁਸੀਂ ਕਦੇ ਵੀ ਰਾਤ ਨੂੰ ਭਾਵੇਂ 12 ਵਜੇ 2 ਵਜੇ 3 ਵਜੇ ਕਦੇ ਵੀ ਆ ਕੇ ਦੇਖ ਲਓ ਇਹ ਤੁਹਾਨੂੰ ਬਾਹਰ ਹੀ ਦਿਖਣਗੇ 나ਗ 나 ਮੇਰੇ ਏਰੀਆ ਵਿੱਚ ਕੋਈ ਖੜਾ ਹੋ ਸਕਦਾ ਰਾਤ ਨੂੰ ਇੱਥੋਂ ਤੱਕ ਕੀ ਮਾਰਨਿੰਗ ਅਗਰ ਕਦੇ ਜਲਦੀ ਜਿਮ ਖੁੱਲ ਜੇ ਤੇ ਇਹ ਦੋਨੋਂ ਜਿਹੜੇ ਅੰਦਰ ਸੌਂਦੇ ਨੇ ਇਹ ਓਨੀ ਦੇਰ ਤੱਕ ਦੋਨੋਂ ਇੱਧਰ ਇੱਕ ਇੱਧਰ ਇੱਕ ਇੱਧਰ ਰਹਿੰਦਾ ਜਦ ਤੱਕ ਕੋਈ ਬੱਚਾ ਨਾ ਜੇ ਜਦ ਤੱਕ ਥੋੜੀ ਜਿਹੀ ਰੋਸ਼ਨੀ ਨਾ ਹੋ ਜੇ ਫਿਰ ਅੰਦਰ ਆ ਕੇ ਸੌ ਜਾਂਦੇ ਅੱਛਾ ਕਿ ਕਿਹ ਵਾਰੀ ਤਾ ਹੋਇਆ ਕਿ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਹੈ ਠੀਕ ਨਾ ਹੋਵੇ ਪਰ ਕਿਤੇ ਨਾ ਕਿਤੇ ਇਨ੍ਹਾਂ ਦਾ ਵੀ ਢਿੱਡ ਪੰਨਾ ਇਨ੍ਹਾਂ ਨੂੰ ਵੀ ਫੀਡ ਦੇਣੀ ਹੈ ਇਨ੍ਹਾਂ ਦੇ ਵੀ ਜਿਹੜੇ ਰੋਟੀ ਵਗੈਰਾ ਜਾਂ ਦੁੱਧ ਵਗੈਰਾ ਦੇਣਾ ਹੈ ਕੁਝ ਲਾਈਵ ਦੇ ਵਿੱਚ ਬੜਾ ਬਹੁਤ ਵੱਡਾ ਜਿਹੜਾ ਚੈਲੰਜ ਆਇਆ ਹੋਵੇ ਇਹ ਹੁੰਦਾ ਹੈ ਨੈਚੁਰਲੀ ਗੱਲ ਹੈ ਹੋ ਜਾਂਦਾ ਹੈ ਭਾਵੇਂ ਕੰਮਕਾਰ ਜਿਹੜੇ ਆ ਉਹ ਹਮੇਸ਼ਾ ਇੱਕੋ ਜੇ ਨਹੀਂ ਰਹਿੰਦੇ ਇਹ ਹੁੰਦਾ ਬਹੁਤ ਵਾਰ ਹੋ ਜਾਂਦਾ ਪਰ ਇੱਕ ਚੀਜ਼ ਹੁੰਦੀ ਆਦੋਂ ਕਿ ਮਨ ਚੋਂ ਹੁੰਦਾ ਕਿ ਇੱਕ ਤਾਂਗ ਜੀ ਹੁੰਦੀ ਆ ਕਿ ਨਹੀਂ ਬਈ ਇਹਨਾਂ ਦਾ ਢਿੱਡ ਭਰਨਾ ਇਹ ਚੀਜ਼ ਹੋਈ ਆ ਬਹੁਤ ਵਾਰ ਹੋਈ ਆ ਮੈਂ ਇਹ ਨਹੀਂ ਕਹਿੰਦੀ ਕਿ ਅਕਸੀਡੈਂਟ ਜੋ ਤੁਸੀਂ ਇਨਸੀਡੈਂਟ ਜੋ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਡੌਗਸ ਦੇ ਬਾਰੇ ਜੀ ਕਿ ਅਕੋਰਡਿੰਗ ਜਿਵੇਂ ਕਿ ਕੋਈ ਹੋਇਆ ਹੋਵੇ ਕਿ ਹਾਂ ਇਹਨਾਂ ਦੀ ਫੀਡ ਦਾ ਜਿਹੜਾ ਹੈ ਹਜੇ ਫੀਡ ਆਣੀ ਹੈ ਪਰ ਪੈਸੇ ਨਹੀਂ ਹੈਗੇ ਜਾਂ ਫਿਰ ਕਿਤੇ ਨਾ ਕਿਤੇ ਕੋਈ ਵੀ ਮਤਲਬ ਕਿ ਇਹਨਾਂ ਦੀ ਫੀਡ ਨੂੰ ਲੈ ਕੇ ਕਿਸੇ ਵੀ ਤਰੀਕੇ ਦੀ ਕੋਈ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਮਤਲਬ ਕਿ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਆ ਮਤਲਬ ਕਿ ਫਾਈਨੈਂਸ਼ਲੀ ਦੇ ਕਾਰਨ ਇਹਨਾਂ ਨਹੀਂ ਹੋਇਆ ਬਟ ਇੱਕ ਵਾਰੀ ਹੋਇਆ ਸੀ ਕਿ ਮੈਂ ਰਾਤ ਨੂੰ ਇਹਨਾਂ ਨੂੰ ਦੁੱਧ ਦੇਣਾ ਭੁੱਲ ਗਈ ਸੀ ਅੱਛਾ ਤੇ ਮੈਨੂੰ ਰਾਤ ਨੂੰ 12:30 1 ਵਜੇ ਜਦੋਂ ਮੈਨੂੰ ਯਾਦ ਆਇਆ ਸੀ ਮੈਂ ਆਈ ਸੀਗੀ ਵਾਪਸੀ ਤੇ ਮੇਰਾ ਵੇਟ ਕਰ ਰਹੀ ਸੀ ਇੱਥੇ ਰੋਟੀ ਲਈ ਕੀ ਬਾਤ ਹਾਂਜੀ ਲੱਗਿਆ ਹਮੇਸ਼ਾ ਮਤਲਬ ਕਿ ਇਹਨਾਂ ਨੂੰ ਆਪਣੇ ਬੱਚਿਆਂ ਵਾਂਗ ਹੀ ਪਾਲਿਆ ਹਾਂਜੀ ਹਾਂਜੀ ਇੱਕ ਵਾਰੀ ਆਹ ਕਿਸੇ ਤੇ ਸ਼ਾਪ ਦੇ ਅੰਦਰ ਬੰਦ ਹੋ ਗਿਆ ਸੀ ਰਾਤ ਨੂੰ ਤੇ ਮੈਨੂੰ ਨਹੀਂ ਪਤਾ ਸੀਗਾ ਸਾਰੀ ਰਾਤ ਤੇ ਮੈਨੂੰ ਉਹਨਾਂ ਸਵੇਰੇ ਸਵੇਰੇ ਪਤਾ ਲੱਗਿਆ 5 ਵਜੇ ਪਤਾ ਲੱਗਿਆ ਕਿਸੇ ਸ਼ਾਪ ਦੇ ਅੰਦਰ ਹੈ ਤੇ ਮੈਂ ਉਹਨਾਂ ਦਾ ਸ਼ਟਰ ਥੋੜਾ ਜਿਹਾ ਚੋਰੀ-ਚੋਰੀ ਚੱਕ ਕੇ ਮੈਂ ਨੀਚੋਂ ਪਲੇਟਸ ਦੁੱਧ ਪਾਣੀ ਨੀਚੋਂ ਐ ਕਰਕੇ ਦਿੱਤਾ ਸੀ ਸਾਰਾ ਕੁਝ ਹਾਂਜੀ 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 ਅੱਜ ਜਿਮੇ ਨਾ ਹੁੰਦਾ ਆ ਕਿ ਹਾਂ ਜਿਮ ਦੀ ਛੁੱਟੀ ਵੀ ਹੁੰਦੀ ਹੋਊਗੀ ਕਿਤੇ ਨਾ ਕਿਤੇ ਇੱਕ ਦਿਨ ਤਾਂ ਤੁਸੀਂ ਜਿਮ ਬੰਦੇ ਰੱਖਦੇ ਹੀ ਹੋਣਗੇ ਫੇ ਕਿੱਦਾਂ ਤੁਸੀਂ ਇਹਨਾਂ ਨੂੰ ਫਿਰ ਮੈਨੇਜ ਕਰੋ ਇਹਨਾਂ ਵਾਸਤੇ ਸਪੈਸ਼ਲ ਖੁੱਲਦਾ ਹੈ ਖੁੱਲਦਾ ਹੈ ਹਾਂਜੀ ਹਾਂਜੀ ਮਤਲਬ ਹਫਤੇ ਦੇ ਵਿੱਚ 7 ਦਿਨ ਕੋ ਪੂਰਾ ਦਿਨ ਸੰਡੇ ਨੂੰ ਪੂਰੇ ਜਿਵੇਂ ਸੰਡੇ ਨੂੰ ਥੋੜਾ ਲੇਟ ਖੁੱਲੂਗਾ 8 ਵਜੇ ਖੁੱਲੂਗਾ ਇਹ ਵੇਟ ਕਰਦੇ ਹੁੰਦੇ ਆ ਬਾਹਰ 8 ਵਜੇ ਸਾਰੇ ਇਕੱਠੇ ਹੋ ਕੇ ਆਣਗੇ ਆ ਕੇ ਪੂਰਾ ਕੀ ਕਹਿੰਦੇ ਅੰਦਰ ਜਾ ਕੇ ਸੋ ਜਾਣਗੇ ਮੈਂ ਪੰਖੇ ਚਲਾ ਜੂਗੀ ਮੈਂ ਜਦ ਤੱਕ ਨਹੀਂ ਆਣਾ ਹੋਏਗਾ ਅੰਦਰ ਤੇ ਮੈਂ ਮੈਂ ਪੰਖੇ ਚਲਾ ਜੂਗੀ ਇਹ ਅੰਦਰ ਹੀ ਰਹਿਣਗੇ ਸਾਰਾ ਦਿਨ ਤੇ ਰਾਤ ਨੂੰ ਹੀ ਇਹਨਾਂ ਨੂੰ ਖਾਣਾ ਵਗੈਰਾ ਦੇ ਕੇ ਬਾਹਰ ਮਤਲਬ ਕਿ ਭੇਜ ਕੇ ਜਾਊਂਗੀ ਮੈਂ ਸਾਰਾ ਦਿਨ ਮਤਲਬ ਕਿ ਕੋਈ ਵੀ ਛੁੱਟੀ ਨਹੀਂ ਹੈ ਇਹਨਾਂ ਵਾਸਤੇ ਮਤਲਬ ਕਿਸੇ ਨੂੰ ਲੱਗੇ ਵੀ ਨਹੀਂ ਆਣ ਦਿੰਦਾ ਮਣੋ ਤੁਹਾਡੇ ਕਦੇ ਵੀ ਨਹੀਂ بارش ਹੋਏਗੀ ਮੈਂ ਅੱਧੀ ਰਾਤ ਨੂੰ 12 ਵਜੇ ਇਹਨਾਂ ਨੂੰ ਅੰਦਰ ਕਰਕੇ ਜਾਨੀ ਆ ਅੱਛਾ ਕਈ ਵਾਰੀ ਰੁਕਦੀ ਵੀ ਆਇਆ ਇਹਨਾਂ ਨਾਲ ਜਦੋਂ ਕਦੇ ਬਾਰਿਸ਼ ਅਗਰ ਜ਼ਿਆਦਾ ਹੈ ਤਾਂ ਮੈਨੂੰ ਪਤਾ ਕਿ ਇਹ ਬਾਹਰ ਵੀ ਜਾ ਸਕਦੇ ਆ ਫਿਰ ਮੈਂ ਇੱਥੇ ਰੁੱਕਦੀ ਵੀ ਹੁੰਨੀ ਆ ਕਈ ਵਾਰੀ ਮੈਂ ਸਵੇਰੇ 3 ਵਜੇ ਆ ਜਾਂਦੇ ਆ ਕਿ ਆ ਕੇ ਕਿ ਜਦੋਂ ਬਾਰਿਸ਼ ਆ ਜਾਂ ਮਾਹੌਲ ਖਰਾਬ ਹੈ ਤੂਫਾਨ ਚੱਲ ਰਿਹਾ ਹੁੰਦਾ ਅੰਦਰੋਂ ਕਿ ਨਹੀਂ ਯਾਰ ਕਿੱਥੇ ਹੋਣੇ ਕੀ ਕਰਦੇ ਹੋਣੇ ਆ ਮੈਂ ਦਰਵਾਜ਼ਾ ਖੋਲਦੀ ਆ ਫਟਾਫਟ ਆ ਕੇ ਪੂਰੇ ਅੰਦਰ ਆ ਜਾਂਦੇ ਆ ਬਹਿ ਜਾਂਦੇ ਆ ਇਹ ਹਾਂਜੀ ਇਹਨਾਂ ਨਾਲ ਹੀ ਸੋ ਜਾਂਦੇ ਹਾਂ ਹਾਂਜੀ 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 ਇਤਿਹਦਾ ਹੋਇਆ ਕਿ ਤੁਸੀਂ ਕਿਸੇ ਐਮਰਜੈਂਸੀ ਲਈ ਕਿਸੇ ਕੰਮ ਲਈ ਤੁਸੀਂ ਬਾਹਰ ਚੱਲ ਗਏ ਹੋਣ ਤੇ ਇਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਹੋਈ ਸਪੈਸ਼ਲੀ ਤੁਹਾਡੀ ਕੈਟ ਦਾ ਵੀ ਖਾਣਾ ਪੀਣਾ ਵੀ ਛੱਡਦਾ ਹੋਵੇ ਉਹ ਖਾਣਾ ਪੀਣਾ ਛੱਡ ਦਿੰਦੀ ਹੈ ਇੱਕ ਵਾਰੀ ਹੋਇਆ ਸੀ ਮੈਂ ਇੱਕ ਦਿਨ ਪੂਰਾ ਬਾਹਰ ਸੀਗੀ ਇਹ ਭੁੱਖੇ ਪਿਆਸੇ ਦੋਨੋਂ ਅੰਦਰ ਸੀ ਨਾ ਇਹਨਾਂ ਨੇ ਟਾਇਲਟ ਵਾਸ਼ਰੂਮ ਕੁਝ ਵੀ ਅੰਦਰ ਨਹੀਂ ਕੀਤਾ ਹਮਮ ਭੁੱਖੇ ਵੀ ਸੀਗੇ ਪਿਆਸੇ ਵੀ ਸੀਗੇ ਮੈਂ ਕਹਿੰਦੀ ਆ ਇੱਕ ਵੀ ਨੁਕਸਾਨ ਸਾਮੇ ਖਾਣ ਵਾਲੀ ਚੀਜ਼ਾਂ ਪਈਆਂ ਹੁੰਦੀਆਂ ਨੇ ਜਿਵੇਂ ਸਭ ਕੁਝ ਪਿਆ ਹੁੰਦਾ ਕੋਈ ਚੀਜ਼ ਨਹੀਂ ਮੈਨੂੰ ਕੈਮਰੇ ਤੋਂ ਯਾਦ ਆਇਆ ਸੀ ਮੈਂ ਐਕਚੁਅਲ ਕੈਮਰੇ ਚ ਲਾ ਰਹੀ ਸੀਗੀ ਮੈਨੂੰ ਕੈਮਰੇ ਤੋਂ ਯਾਦ ਆਇਆ ਦੋਨੋਂ ਅੰਦਰ ਸੀਗੇ ਮੈਨੂੰ ਫਿਰ ਮੈਂ ਮੁੰਡੇ ਨੂੰ ਭੇਜਿਆ ਇਹਨਾਂ ਨੂੰ ਬਾਹਰ ਕੱਢਿਆ ਨੁਕਸਾਨ ਕਦੇ ਨਹੀਂ ਕਰਦੇ ਪਰ ਕੈਟ ਹੈ ਜਿਹੜੀ ਥੋੜੀ ਜੀ ਉਹ ਥੋੜਾ ਜਿਹਾ ਖਾਣਾ ਪੀਣਾ ਛੱਡ ਜਾਂਦੀ ਹੈ ਮੈਂ ਤੁਹਾਨੂੰ ਜ਼ਿਆਦਾ लाਡ ਲਿਆ ਤੁਹਾਡੀ ਕਿਉਂਕਿ ਉਹਨੂੰ ਮੈਂ ਇੱਕ ਮਾਂ ਬਣ ਕੇ ਪਾਲਿਆ ਮੇਰੀ ਸਿਰਫ ਇਹ ਫੀਲਿੰਗਸ ਹੈ ਉਹਦੇ ਲਈ ਕਿ ਬਸ ਉਹਨੂੰ ਮੈਂ ਪੈਦਾ ਨਹੀਂ ਕੀਤਾ ਹੋਇਆ ਵੈਸੇ ਮੇਰੇ ਬੱਚੀ ਹੈ ਕੜੀ ਵਿੱਚ ਹਾਂਜੀ ਸਾਰਾ ਖੁਸ਼ੀ ਹਾਂਜੀ ਹਾਂਜੀ ਬਸ ਪੈਦਾ ਨਹੀਂ ਕੀਤਾ ਮੈਂ ਉਹ ਅੱਛੇ ਕਰਦੇ ਮਤਲਬ ਕਿ ਜਿਵੇਂ ਕਿ ਆਂਗਵਾਨ ਵਾਲੇ ਹੁੰਦੇ ਆ ਪੜੋਸੀ ਹੁੰਦੇ ਆ ਜਾਂ ਫਿਰ ਰਿਸ਼ਤੇਦਾਰ ਹੁੰਦੇ ਆ ਵੀ ਹਾਂ ਵੀ ਇਦਾਂ ਹੀ ਮਤਲਬ ਕਿ ਡੌਗਸ ਨੂੰ ਹੱਥ ਪਾਉਂਦੇ ਨੇ ਜਾਂ ਸ਼ੂ ਲੈਂਦੀ ਆ ਮਤਲਬ ਬਹੁਤ ਜ਼ਿਆਦਾ ਕਈ ਹੁੰਦੇ ਆ ਨਾ ਆਪਾਂ ਵਹਿਮ ਕਰਦੇ ਨੇ ਬਹੁਤ ਜ਼ਿਆਦਾ ਕੁਛ ਇਦਾਂ ਤੇ ਲੋਕੀ ਤੁਹਾਨੂੰ ਟੱਕਰਦੇ ਹਾਂਜੀ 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 ਬਹੁਤ ਜਿਵੇਂ ਹੁਣ ਇਹ ਐ ਇਹਨੂੰ ਮੈਂ ਨਵਾ ਨਹੀਂ ਨਹੀਂ ਠੀਕ ਹੈ ਕਿਉਂਕਿ ਸਟਰੀਟ ਵਾਲੇ ਆ ਤੁਹਾਨੂੰ ਪਤਾ ਇਹਨਾਂ ਨੂੰ ਨਹੀਂ ਜ਼ਿਆਦਾ ਨਵਾ ਸਕਦੇ ਕਹਿੰਦੇ ਆ ਗੰਦੇ ਹੁੰਦੇ ਆ ਚਿੱਕੜ ਚ ਰਹਿ ਕੇ ਆਂਦੇ ਆ ਜ਼ਿੰਦਗੀ ਚ ਰਹਿੰਦੇ ਆ ਇਹਨਾਂ ਨੂੰ ਕਿਉਂ ਹੱਥ ਲਾਣੇ ਉਹਨਾਂ ਨੂੰ ਰੋਟੀ ਕਿਉਂ ਕਰਨੇ ਮੈਂ ਮੈਂ ਜਦ ਮੈਨੂੰ ਦੇਖੋ ਲੋਕੀ ਜਿਨ੍ਹਾਂ ਨੇ ਪਾਲਤੂ ਰੱਖਿਓ ਨੇ ਨਾ ਕਰੇ ਤੀਜੇ ਦਿਨ ਬਿਮਾਰ ਹੁੰਦੇ ਨੇ ਉਹ ਮੈਂ ਅਜੇ ਤੱਕ ਇਹਨਾਂ ਦੀ ਵਜ੍ਹਾ ਨਾਲ ਮੈਨੂੰ ਅਜੇ ਤੱਕ ਕੁਝ ਵੀ ਨਹੀਂ ਹੋਇਆ ਕੁਝ ਵੀ ਨਹੀਂ ਕੋਈ ਮੈਨੂੰ ਥੋੜੀ ਜਿਹੀ ਵੀ ਇਨਫੈਕਸ਼ਨ ਨਹੀਂ ਹੋਇਆ ਤਾਂ ਬੁਖਾਰ ਹੋਣਾ ਤੇ ਬਹੁਤ ਦੂਰ ਦੀ ਗੱਲ ਹੈ ਸ਼ਾਇਦ ਇਹ ਭਾਵਨਾ ਹੋ ਸਕਦੀ ਹੈ ਜਾਂ ਆਪਣੀ ਆਪਣੀ ਫੀਲਿੰਗਸ ਹੋ ਸਕਦੀਆਂ ਤੁਸੀਂ ਦੇਖਿਆ ਪਾਲਤੂ ਰੱਖੇ ਹੁੰਦੇ ਕਿਸੇ ਨੂੰ ਕਿਤੇ ਵੜ ਲਿਆ ਕੋਈ ਰਿਸ਼ਤੇਦਾਰ ਆ ਗਿਆ ਉਹਨੂੰ ਵੜ ਲਿਆ ਜਾਂ ਕੁਝ ਵੀ ਹੈ ਬਨਣੇ ਪੈਂਦੇ ਆ ਖੁੱਲ ਲੈਨੇ ਹੈ ਕੋਈ ਵਿਅਥਿਆ ਹੋਗਾ ਕਿਸੇ ਨੂੰ ਕੁਝ ਵੀ ਨਹੀਂ ਕਹਣਗੇ ਹਾਲਾਂਕਿ ਤੁਸੀਂ ਵੀ ਖੜੇ ਹੋ ਆ ਦੇਖ ਲਓ ਬਿਲਕੁਲ ਕੁਝ ਨਹੀਂ ਕਹਿੰਦੇ ਹੈ ਨਾ ਪਿਆਰ ਨਾਲ ਮਤਲਬ ਹਾਂਜੀ ਹਾਂਜੀ ਕਿਉਂਕਿ ਇਹਨਾਂ ਨੂੰ ਪਤਾ ਹੈ ਇਹਨਾਂ ਨੂੰ ਆਜ਼ਾਦੀ ਮਿਲੀ ਹੋਈ ਹੈ ਇਹਨਾਂ ਨੂੰ ਆਜ਼ਾਦੀ ਮਿਲੀ ਹੈ ਰੋਟੀ ਭਾਵੇਂ ਲੇਟ ਮਿਲ ਜੇ ਪਰ ਇਹਨਾਂ ਨੂੰ ਆਜ਼ਾਦੀ ਮਿਲੀ ਹੈ ਇਹ ਹੈ ਕਿ ਮੇਰੇ ਹੁੰਦਿਆ ਹੋਏ ਇਹਨਾਂ ਨੂੰ ਕੋਈ ਡੰਡਾ ਨਹੀਂ ਚੱਕ ਸਕਦਾ ਅੱਛਾ ਕੋਈ ਐਂਦਾ ਹੁੰਦੇ ਹੈ ਨਾ ਲੋਕੀ ਹੀਟ ਕਰਦੇ ਨੇ ਇਹਨਾਂ ਨੂੰ ਮਾਰਦੇ ਨੇ ਜਾਂ ਫਿਰ ਕਈ ਵਾਰੀ ਉਹ ਪੱ ਦੇਖਦੇ ਆ ਬੱਟੇ ਚੱਕ ਚੱਕ ਕੇ ਮਾਰਦੇ ਆ ਕੁਛ ਇੰਦਰਾ ਅ ਮੈਂ ਥੋੜੇ ਦਿਨ ਪਹਿਲੇ ਦੀ ਗੱਲ ਦੱਸਦੀ ਮੇਰੀ ਇੱਕ ਡੌਗੀ ਹੈ ਫੀਮੇਲ ਉਹਦਾ ਨਾਮ ਫਰੂਟੀ ਹੈ ਮੌਸਮ ਖਰਾਬ ਸੀ ਤੇ ਆਪਾਂ ਬੈਠੇ ਹੋਏ ਸੀ ਅੰਦਰ ਠੀਕ ਹੈ ਤੇ ਮੈਂ ਇੱਕ ਇਹ ਸਾਰਿਆਂ ਸਾਰਿਆਂ ਵਾਸਤੇ ਮੇਰੀ ਇੱਕ ਰਿਕਵੈਸਟ ਹੈ ਇਹ ਰਿਕਵੈਸਟ ਵੀ ਹੈ ਗੁੱਸਾ ਵੀ ਹੈ ਠੀਕ ਹੈ ਇੰਨੀ ਕਿ ਜ਼ਿਆਦਾ ਹੈਵਾਨੀਅਤ ਇਸ ਟਾਈਮ ਦੁਨੀਆ 'ਚ ਹੋ ਚੁੱਕੀ ਹੈ ਨਾ ਤੁਸੀਂ ਕਹਿ ਰਹੇ ਸੀ ਕੁੜੀਆਂ ਦੇ ਰੇਪ ਹੁੰਦੇ ਆ ਕੁੜੀਆਂ ਦੇ ਮਤਲਬ ਕਿ ਬੱਚੀਆਂ ਦੇ ਰੇਪ ਹੋ ਰਹੇ ਨੇ ਗਲਤ ਹਰਕਤਾਂ ਹੋ ਰਹੀਆਂ ਲੋਕੀ ਜਾਨਵਰ ਜਿਹੜੇ ਬੇਜ਼ੁਬਾਨੇ ਜਾਨਵਰ ਨੇ ਉਹਨਾਂ ਨੂੰ ਹੱਥ ਪਾਣ ਤੋਂ ਪਹਿਲੇ ਵੀ ਮੁੰਡੇ ਸ਼ਰਮਾਉਂਦੇ ਨੇ ਇਦਾਂ ਦੇ ਹਾਲਾਤ ਹੋਏ ਪਏ ਨੇ ਥੋੜੇ ਦਿਨ ਪਹਿਲੇ ਦੀ ਗੱਲ ਹੈ ਮੇਰੀ ਫੀਮੇਲ ਡੌਗੀ ਫਰੂਟੀ ਬਾਹਰ ਸੀ ਗਈ ਹੋ ਉਹ ਇੰਨੀ ਕੁ ਜ਼ਿਆਦਾ ਸ਼ਰੀਫ ਹੈ ਇੰਨੀ ਕੁ ਜ਼ਿਆਦਾ ਕਿ ਉਹਨੂੰ ਕੋਈ ਚੱਕ ਕੇ ਵੀ ਲੈ ਜਾਏ ਨਾ ਉਹ ਕੁਝ ਨਹੀਂ ਅਗਿਓ ਬੋਲਦੀ ਹੋਇਆ ਕਿ ਸੀਗਾ ਰਾਤ ਨੂੰ 10:00 ਵਜੇ ਦਾ ਟਾਈਮ ਸੀ ਤੇ ਆਹ ਆਹ ਬਾਸੀ ਤੇ ਇਹ ਨਾ ਮੈਨੂੰ ਬੁਲਾ ਰਿਆ ਸੀ ਮੈਨੂੰ ਲੱਗਿਆ ਵੈਸੇ ਮੈਨੂੰ ਤੰਗ ਕਰ ਰਿਹਾ ਇਹ ਪਰ ਇਹ ਮੈਨੂੰ ਬੁਲਾਣੋਂ ਹਟ ਨਹੀਂ ਰਿਹਾ ਮੈਂ ਥੋੜਾ ਜਿਹਾ ਥੱਕੀ ਹੋਈ ਸੀ ਮੈਂ ਸੁੱਤੀ ਹੋਈ ਸੀ ਚੇਅਰ ਤੇ ਤੇ ਮੈਨੂੰ ਲੱਗਿਆ ਕਿ ਮੈਨੂੰ ਦੇਖਣਾ ਚਾਹੀਦਾ ਬਾਹਰ ਜਾ ਕੇ ਜਦੋਂ ਮੈਂ ਦੇਖਿਆ ਕਿ ਮੈਨੂੰ ਬੁਲਾ ਰਿਆ ਕਿ ਬਾਹਰ ਆਉਣ ਵਾਸਤੇ ਕਹਿ ਰਹੇ ਸੀ ਮੈਂ ਬਾਹਰ ਜਾ ਕੇ ਦੇਖਿਆ ਜ ਫਰੂਟੀ ਜਿਹੜੀ ਮੇਰੀ ਫੀਮੇਲ ਡੋਗੀ ਹੈ ਉਹ ਚੂੰ ਚੂੰ ਕਰ ਰਹੀ ਸੀਗੀ ਨਾਲ ਇਹਨਾਂ ਦੀ ਹੱਟ ਬਣੀ ਹੋਈ ਹੈ ਇਹਦੇ ਵਿੱਚ ਮੈਂ ਜਿਵੇਂ ਬਾਹਰ ਨਿਕਲੀ ਐ ਮੈਂ ਬਾਹਰ ਜਾ ਕੇ ਦੇਖਿਆ ਉਹ ਭੱਜ ਕੇ ਆ ਕੇ ਮੇਰੇ ਨਾਲ ਚਿਪਕ ਗਈ ਪਿੱਛੇ ਇੱਕ ਮੁੰਡਾ ਨਿਕ ਠੀਕ ਹੈ ਉਹ ਜਦੋਂ ਮੁੰਡਾ ਨਿਕਲਿਆ ਮੇਰਾ ਆਟੋਮੈਟਿਕ ਜੀ ਗੱਲ ਹੈ ਠੀਕ ਹੈ ਮੇਰੇ ਬੱਚੇ ਨੇ ਇਹ ਮੇਰਾ ਉਸ ਟਾਈਮ ਇੰਨਾ ਕਿ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਸੀ ਮੈਂ ਚਲੋ ਮੈਂ ਕੈਮਰੇ ਸਾਹਮਣੇ ਕਹਿ ਰਹੀ ਆ ਮੈਂ ਉਹਨੂੰ ਬਹੁਤ ਕੁੱਟਿਆ ਉਸ ਟਾਈਮ ਤੇ ਬਹੁਤ ਜ਼ਿਆਦਾ ਕੁੱਟਿਆ ਸੀ ਹਾਂਜੀ ਹਾਂਜੀ ਇੱਕ ਹੀ ਮੁੰਡਾ ਸੀ ਹਾਂਜੀ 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 ਮੈਂ ਉਹਨੂੰ ਕਿਹਾ ਮੈਂ ਕਿ ਤੂੰ ਕੀ ਕਰ ਰਿਹਾ ਸੀ ਇੱਥੇ ਮੈਂ ਕਿਹਾ ਬਿਸਕਟ ਕਹਿੰਦਾ ਬਿਸਕਟ ਦੇ ਰਿਹਾ ਸੀ ਮੈਂ ਕਿਹਾ ਤੂੰ ਮੈਨੂੰ ਬਿਸਕਟ ਦੱਸ ਕਿੱਥੇ ਹੈ ਬਿਸਕਟ ਦਾ ਪੈਕਟ ਦੱਸ ਕਿੱਥੇ ਹੈ ਉਹਦੇ ਕੋਲੇ ਜਵਾਬ ਨਹੀਂ ਸੀਗਾ ਮੈਂ ਉਹਨੂੰ ਕਿਹਾ ਮੈਂ ਕਿ ਬਿਸਕਟ ਦੇਣੇ ਸੀ ਤੂੰ ਪੂਰਾ ਏਰੀਆ ਖਾਲੀ ਹੈ ਤੂੰ ਇੱਥੇ ਬਿਸਕਟ ਦੇ ਤੂੰ ਉਹਨੂੰ ਉਹਦੇ ਹੀ ਹੱਟ ਵਿੱਚ ਅੰਦਰ ਉਹਦੇ ਬਣੀ ਹੋਈ ਹੈ ਇਹਦੀ ਝੌਂਪੜੀ ਉਹਦੇ ਅੰਦਰ ਲੈ ਜਾ ਕੇ ਇਹਨੂੰ ਕਿਹੜੇ ਬਿਸਕਟ ਦੇ ਰਿਹਾ ਠੀਕ ਹੈ ਉਦੇ ਕੱਪੜੇ ਉਪਰ ਦੇ ਓਪਨ ਸੀਗੇ ਅੱਧੇ ਉਹਦੇ ਕੱਪੜੇ ਸਰੀਰ ਤੇ ਨਹੀਂ ਸੀਗੇ ਠੀਕ ਹੈ ਉਥੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਉਹ ਮੇਰੀ ਡੌਗੀ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਆ ਠੀਕ ਹੈ ਐਦਾਂ ਦਾ ਸਮਾਜ ਹੋਣ ਹੋ ਚੁੱਕਿਆ ਵੈ ਕਿ ਜ਼ਬਾਨ ਵਾਲੇ ਨੂੰ ਛੱਡੋ ਬੇ ਜ਼ਮਾਨੇ ਬੱਚੇ ਸ਼ਰੀਫ ਮੇਰੀ ਉਹ ਬੱਚੀ ਉਹਨੂੰ ਦੇਖ ਲਓ ਨੇ ਕੀ ਹਵਾਨਤ ਕਰਨੀ ਸੀ ਉਹ ਤੇ ਇਹਦਾ ਸ਼ੁਕਰ ਹੈ ਇਹ ਸਮਝਦਾਰ ਸੀ ਮੈਨੂੰ ਇਹਨੇ ਮੈਨੂੰ ਬੁਲਾਇਆ ਤੇ ਉਹਨੇ ਮੈਂ ਬਹੁਤ ਘਟਖਾਦੀ ਸੀ ਉਸ ਟਾਈਮ ਤੇ ਤੇ ਉਸ ਦਿਨ ਤੋਂ ਮੈਂ ਦੇਖ ਲਓ ਉਹਨੂੰ ਬੱਚੀ ਨੂੰ ਬਾਹਰ ਹੀ ਨਹੀਂ ਕੱਢ ਰਹੀ ਆ ਡਰ ਹੈਗਾ ਕਿਉਂਕਿ ਉਹ ਸ਼ਰੀਫ ਜ਼ਿਆਦਾ ਹੈ ਨਾ ਕਿਸੇ ਨੂੰ ਬੋਲੂਗੀ ਨਹੀਂ ਹੁਣ ਤੁਸੀਂ ਵੀ ਚੱਕ ਕੇ ਲੈ ਜਾਓਗੇ ਇਹਨੂੰ ਕੁਝ ਨਹੀਂ ਕਹਿਣਾ ਹੁਣ ਜੇ ਨੂੰ ਕੱਲ ਕੱਲ ਨੂੰ ਕੋਈ ਫੇਰ ਇਹਦੇ ਨਾਲ ਹਰਕਤ ਕਰੂਗਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਜਾਨਵਰ ਨੂੰ ਨਹੀਂ ਛੱਡ ਰਿਹਾ ਇੱਕ ਮਤਲਬ ਕੀ ਕਹਿ ਸਕਦੇ ਮੈਂ ਹੀ ਕਹਾਂਗੇ ਕਿ ਹਵਾਨੀਅਤ ਦੀ ਜਿਹੜੀ ਹੱਦ ਹੁੰਦੀ ਐ ਨਾ ਇਸ ਟਾਈਮ ਖਤਮ ਹੋ ਚੁੱਕੀ ਆ ਆਪਾਂ ਤਾਂ ਇਨਸਾਨ ਹੈਗੇ ਆ ਜ਼ੁਬਾਨ ਹੈਗੇ ਆ ਹੱਥ ਪੈਰ ਹੈਗੇ ਨੇ ਆਪਾਂ ਚੱਲ ਫਿਰ ਸਕਦੇ ਆ ਬੋਲ ਵੀ ਸਕਦੇ ਆ ਬੇਜ਼ੁਬਾਨਾ ਬੱਚਾ ਤਾਂ ਨਹੀਂ ਬੋਲ ਸਕਦਾ ਹਣਾ ਹੁਣ ਹਵਾਨੀ ਤਾਂ ਇੰਨੀ ਕਿ ਜ਼ਿਆਦਾ ਮਤਲਬ ਮੈਂ ਕਹਿੰਨੀ ਸ਼ਰਮ ਬਿਲਕੁਲ ਖਤਮ ਹੋ ਚੁੱਕੀ ਆ ਵਿਚਾਰੇ ਬੱਚੇ ਨੇ ਇਹ ਇਹਨਾਂ ਨੂੰ ਕੀ ਪਤਾ ਕੀ ਦਿਨ ਦੁਨੀਆ ਦਾ ਪਤਾ ਪਰ ਇਹਨਾਂ ਤੇ ਹੈ ਕਿ ਸਾਨੂੰ ਕੋਈ ਬੈਡ ਟੱਚ ਕਰ ਰਿਹਾ ਏ ਇਹ ਚੀਜ਼ ਇਹਨਾਂ ਨੂੰ ਵੀ ਪਤਾ ਬਿਲਕੁਲ ਉਹਨੂੰ ਬੈਟਾਚ ਹੋ ਰਿਹਾ ਸੀ ਇਹ ਚੋ ਉਹਨੂੰ ਵੀ ਪਤਾ ਸੀ ਤੇ ਇਹਨੂੰ ਵੀ ਸਮਝ ਆ ਰਹੀ ਸੀ ਕਿ ਮੇ ਸਾ ਮੇਰੀ ਗਲਤ ਧੀ ਕੇ ਨਾ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਇਹ ਆਪ ਤੇ ਕੁਝ ਨਹੀਂ ਸੀ ਕਰ ਪਰ ਇਹ ਮੈਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਦੇਖ ਲੋ ਇਨਸਾਨਾਂ ਚ ਇੰਨੀ ਹਜੇ ਮਤਲਬ ਕਿ ਇਨਸਾਨੀਅਤ ਨਹੀਂ ਬਚੀ ਕਿ ਕਿਤੇ ਬੱਚੀ ਨੂੰ ਕੋਈ ਬੋਲਦਾ ਹੋਵੇ ਜਾਂ ਛੇੜਦਾ ਹੋਵੇ ਕਿ ਆ ਵੇਚਾ ਕੇ ਉਹਨੂੰ ਛੜਾ ਮਲਕੀ ਛੜਾਈਏ ਜਾਂ ਫਿਰ ਕਿਸੇ ਦਾ ਰੇਪ ਹੋਇਆ ਉਹਦੇ ਨਾਲ ਆ ਕੇ ਖੜ ਜਾਈਏ ਚਾਰ ਦਿਨਾਂ ਕੈਂਡਲਸ ਫੜਦੇ ਨੇ ਉਹ ਮੋਰਚਾ ਜਿਹਾ ਘੱਡਦੇ ਨੇ ਇੰਨੀ ਜ਼ਿਆਦਾ ਹਿਵਾਨੀਅਤ ਇੱਕ ਬੰਦੇ ਨਾਲ ਦੇਖਣ ਨੂੰ ਮੇਰੀ ਕੋਈ ਨਸ਼ੇੜੀ ਵਗੈਰਾ ਸੀਗਾ ਜਾਂ ਵਧੀਆ ਕਰੋ ਸੀਗਾ ਇਹ ਵੀ ਹਾਂ ਦੇਖਣ ਨੂੰ ਬੰਦੇ ਦਾ ਪਤਾ ਲੱਗ ਹੀ ਜਾਂਦਾ ਵੀ ਕਿਹੜਾ ਬੰਦਾ ਕਿਦਰੋ ਆ ਦੇਖੋ ਆਪਾਂ ਜੇ ਕਹੀਏ ਕਿ ਨਸ਼ੇੜੀ ਐਵੇਂ ਇਹਦੇ ਕੰਮ ਕਰਦੇ ਆ ਉਹ ਨਸ਼ੇੜੀਆਂ ਤੇ ਵੀ ਚਲੋ ਨਸ਼ੇੜੀ ਕਿਉਂ ਬਣੇ ਕਿਵੇਂ ਬਣੇ ਸਾਨੂੰ ਨਹੀਂ ਪਤਾ ਉਹ ਤੇ ਚਲੋ ਹਰ ਇੱਕ ਨਸ਼ੇੜੀ ਨੂੰ ਗਲਤ ਕਹਿਣਾ ਵੀ ਸਹੀ ਨਹੀਂ ਹੈ ਹਨਾ ਕਿਸੇ ਦੇ ਹਾਲਾਤ ਬਣਾ ਦਿੰਦੇ ਨੇ ਕਿਸੇ ਦਾ ਸ਼ੌਂਕ ਕਿਸੇ ਦਾ ਕੁਝ ਚਲੋ ਉਹ ਛੱਡੋ ਪਰ ਉਹ ਬੰਦਾ ਪੰਜਾਬੀ ਸੀ ਉਹ ਮੁੰਡਾ ਸੀ 26-27 ਸਾਲ ਦਾ ਮੁੰਡਾ ਸੀ ਪੰਜਾਬੀ ਸੀ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਮਾੜੋ ਮਾੜੇ ਘਰੋਂ ਸੀ ਕਿਉਂਕਿ ਪਹਿਰਾਵੇ ਤੋਂ ਲਿਵਾਜ਼ ਤੋਂ ਸ਼ਕਲ ਸੂਰਤ ਤੋਂ ਪਤਾ ਲੱਗ ਜਾਂਦਾ ਕਿ ਬੱਚਾ ਕਿਵੇਂ ਦੇ ਘਰੋਂ ਹੈ 26-27 ਸਾਲ ਦਾ ਮੁੰਡਾ ਤੇ ਉਹਦਾ ਕਹਿਣਾ ਸੀਗਾ ਕਿ ਮੇਰੇ ਘਰੇ ਵੀ ਡੋਗੀ ਨੇ ਮੈਂ ਵੀ ਉਹਨਾਂ ਨੂੰ ਪਿਆਰ ਨਾਲ ਰੱਖਦਾ ਹੁੰਨਾ ਮਤਲਬ ਕਿ ਤੂੰ ਇੱਥੇ ਸਟਰੀਟ ਡੌਗੀ ਫੀਮੇਲ ਡੌਗੀ ਨਾਲ ਤੂੰ ਹਵਾਨੀਅਤ ਕਰਨ ਜਾ ਰਿਹਾ ਸੀ ਚਲੋ ਰੱਬ ਦਾ ਸ਼ੁਕਰ ਹੈ ਫਰੂਟੂ ਦਾ ਸ਼ੁਕਰ ਹੈ ਕਿ ਇਹਦਾ ਸ਼ੁਕਰ ਹੈ ਨੇ ਮੈਨੂੰ ਉਟਾ ਦਿੱਤਾ ਕਿ ਮੈਂ ਜਾ ਕੇ ਉਹਨੂੰ ਬਚਾ ਲਿਆ ਜੇ ਉਹਦੇ ਨਾਲ ਕਰ ਦੋ ਬੱਚੀ ਨਹੀਂ ਤਾਂ ਮਰ ਜਾਣਾ ਸੀ ਬਿਲਕੁਲ ਮਰਨਾ ਹੀ ਸੀਗਾ ਬਿਕੋਜ਼ ਜਿਹੜੇ ਸਟਰੀਟ ਡੌਗਸ ਹੁੰਦੇ ਨੇ ਨਾ ਇਹਨਾਂ ਦੀ ਆਲਰੇਡੀ ਇਹਨਾਂ ਦੀ ਕੁਝ ਕੁਝੋ ਕੀਤਾ ਹੁੰਦਾ ਡਾਕਟਰਸ ਨੇ ਮੈਨੂੰ ਇੰਨਾ ਨਹੀਂ ਪਤਾ ਇਹਨਾਂ ਦੀ ਕੁਝ ਪਾਰਟਸ ਵਗੈਰਾ ਕੱਟੇ ਹੁੰਦੇ ਨੇ ਇਹਨਾਂ ਦੇ ਠੀਕ ਹੈ ਤਾਂ ਕਿ ਇਹਨਾਂ ਦੀ ਜਨਰੇਸ਼ਨ ਜ਼ਿਆਦਾ ਨਾ ਵਧੇ ਠੀਕ ਹੈ ਉਹ ਤੇ ਉਸ ਹੱਬ ਨਾਲ ਤੇ ਅਗਰ ਉਹ ਇਹਦੇ ਨਾਲ ਮਤਲਬ ਕਿ ਕੁਝ ਵੀ ਗਲਤ ਕਰ ਦੇ ਨੇ ਤੇ ਮਰ ਜਾਣਾ ਸੀ ਉਸੇ ਟਾਈਮ ਸਾਨੂੰ ਪਤਾ ਨਹੀਂ ਸੀ ਲੱਗਣਾ ਤੇ ਮੈਂ ਇਹ ਨਹੀਂ ਕਹਿੰਦੀ ਹਵਾਨੀਆਂ ਤੇ ਇਸ ਟਾਈਮ ਬਹੁਤ ਜ਼ਿਆਦਾ ਵੱਧ ਚੁੱਕੀਆਂ ਆ ਆਪਣੀ ਫੇਰ ਕਿਤੇ ਆਪਾਂ ਗੱਲ ਕਰਦੇ ਆ ਵੀ ਹੈਨਾ ਸਾਡੀ ਕੁੜੀਆਂ ਬਾਰੇ ਫੇਰ ਗੱਲ ਹੋਈ ਘੁੰਮ ਫਿਰ ਕੇ ਆ ਜਾਂਦੀ ਐ ਕੁੜੀਆਂ ਨਾਲ ਵੀ ਗਲਤ ਹੋ ਰਿਹਾ ਇੱਥੇ ਜੇ ਆਪਾਂ ਗੱਲ ਕਰੀਏ जानवर ਦੀ ਉਹਨਾਂ ਨਾਲ ਵੀ ਗੱਲ ਹੋ ਰਹੀ ਤੇ ਫਿਰ ਸਿਕਿਉਰ ਕੋਣਾ ਫਿਰ ਇੱਥੇ ਸੇਫ ਕੋਣ ਆਪਣੇ ਆਪਣੇ ਦੇਸ਼ ਦੇ ਵਿੱਚ ਸੇਫ ਤੇ ਕੋਈ ਵੀ ਨਹੀਂ ਹੈ ਤੁਸੀਂ ਇਹ ਵੀ ਸੋਚੋ ਮੇਰੀ ਫੀਮੇਲ ਕੈਟ ਹੈ ਠੀਕ ਹੈ ਮੈਨੂੰ ਉਹਦੇ ਵਾਸਤੇ ਕਦੇ ਡਰ ਨਹੀਂ ਸੀ ਲੱਗਿਆ ਮਾਹੌਲ ਦੁਨੀਆ ਚ ਐਵੇਂ ਦਾ ਬਣਿਆ ਪਿਆ ਮੈਨੂੰ ਹੁਣ ਉਹਦੇ ਵਾਸਤੇ ਵੀ ਡਰ ਲੱਗਦਾ ਕਿਉਂਕਿ ਚਲੋ ਠੀਕ ਹੈ ਬੱਚਾ ਕੋਈ ਗਲਤ ਨਹੀਂ ਹੁੰਦਾ ਪਰ ਕਿਦੇ ਮਨ ਚ ਕੀ ਚੱਲ ਰਿਹਾ ਹੈ ਇਹ ਨਹੀਂ ਮੈਨੂੰ ਪਤਾ ਮੈਨੂੰ ਮੈਨੂੰ ਉਹਦੇ ਵਾਸਤੇ ਵੀ ਡਰ ਲੱਗਦਾ ਹੁਣ ਜਦੋਂ ਦਾ ਫੀਮੇਲ ਡੌਗੀ ਨਾਲ ਹਾਦਸਾ ਹੋਇਆ ਹੋਇਆ ਮੈਨੂੰ ਆਪਣੀ ਕੈਟ ਨੂੰ ਲੈ ਕੇ ਵੀ ਲੱਗਦਾ ਮੇਰਾ ਫੋਕਸ ਸਿਰਫ ਫੀਮੇਲਸ ਜਿਹੜੇ ਫੀਮੇਲਸ ਕੋਈ ਵੀ ਕਿਟ ਹੈ ਚਾਹੇ ਡੌਗ ਆ ਮੇਰਾ ਉਹਨਾ ਵੱਲ ਹੁੰਦਾ ਕਿ ਮੈਂ ਇਹਨਾਂ ਦੀ ਕੇਅਰ ਕਰਾਂ ਕਿ ਇਹਨਾਂ ਨੂੰ ਨਾ ਕੋਈ ਹਾਦਸਾ ਹੋ ਜਾਈ ਕਿਉਂਕਿ ਜਿਹੜੇ ਮੇਲ ਡੌਗਸ ਨੇ ਜਾਂ ਮੇਲ ਕੋਈ ਵੀ ਜਾਨਵਰ ਹੈ ਉਹ ਤਾਂ ਚਲ ਆਪਣੇ ਆਪ ਨੂੰ ਬਚਾ ਲੈਂਦੇ ਆ ਫੀਮੇਲਸ ਤੁਹਾਨੂੰ ਪਤਾ ਭਾਵੇਂ ਲੇਡੀਜ਼ ਹੈ ਭਾਵੇਂ ਇਨਸਾਨੀਅਤ ਹੈ ਭਾਵੇਂ ਜਾਨਵਰਾਂ ਵਿੱਚ ਹੈ ਤੁਹਾਨੂੰ ਪਤਾ ਮਾਸੂਮੀਅਤ ਤੇ ਹੁੰਦੀ ਹੁੰਦੀ ਹੈ ਹਾਂਜੀ ਅਬ ਜਿਵੇਂ ਕਿ ਤੁਸੀਂ ਦੱਸਿਆ ਹੈ ਨਾ ਤੁਹਾਡੀ ਫੀਮੇਲ ਡੌਗ ਨਾਲ ਇਸ ਤਰੀਕੇ ਦਾ ਮਤਲਬ ਕਿ ਹਾਸਾ ਜਿਹੜਾ ਹੋਣ ਵਾਲਾ ਸੀ ਪਰ ਕਿਤੇ ਨਾ ਕਿਤੇ ਤੁਸੀਂ ਉਹਨਾਂ ਨੂੰ ਬਚਾ ਲਿਆ ਇਦਾਂ ਦਾ ਮੈਮ ਪਤਾ ਨਹੀਂ ਕਿੰਨੇ ਕੁ ਜਿਹੜੇ ਫੀਮੇਲ ਡੌਗਸ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਫਿਰ ਇਦਾਂ ਦਾ ਹੁੰਦਾ ਹੋਊਗਾ ਹਾਂਜੀ ਹਾਂਜੀ ਨੈਚੁਰਲੀ ਹੈ ਕਾਫੀ ਵੀਡੀਓਜ਼ ਦੇਖਣ ਨੂੰ ਮਿਲਦੀਆਂ ਨੇ ਕਾਫੀ ਦੋਸਤਾਂ ਤੋਂ ਸੁਣਨ ਨੂੰ ਮਿਲਦਾ ਹੈ ਡੌਗਸ ਹੋ ਗਿਆ ਕੈਟ ਹੋ ਗਿਆ ਕਈ ਵਾਰੀ ਤੇ ਜਾਨਵਰ ਮਰ ਵੀ ਜਾਂਦੇ ਆ ਹੁਣ ਇਨਸਾਨਾਂ ਨੂੰ ਨਹੀਂ ਕੋਈ ਮਰੇ ਨੂੰ ਪੁੱਛਦਾ ਜਾਨਵਰ ਨੂੰ ਕੌਣ ਪੁੱਛੂਗਾ ਕਾਫੀ ਜਾਨਵਰ ਕਾਫੀ ਹੱਥ ਸੇ ਦੇਖਿਆ ਚ ਕੋਈ ਝੂਠ ਨਹੀਂ ਹੈ ਹਿਵਾਨੀਅਤ ਕੱਲ ਇਨਸਾਨਾਂ ਵਿੱਚ ਨਹੀਂ ਹੈ ਜਾਨਵਰਾਂ ਵਿੱਚ ਹੀ ਹੈ ਜਦੋਂ ਇਦਾਂ ਦਾ ਸਮਾਜ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ ਸਭ ਤੋਂ ਪਹਿਲਾ ਮਾਈਂਡ ਦੇ ਵਿੱਚ ਹੀ ਕੀ ਥੋੜਾ ਡੰਡਦਾ ਹੈ ਸਭ ਤੋਂ ਪਹਿਲੇ ਤੇ ਇਹ ਆਂਦਾ ਹੈ ਕਿ ਜਲਦੀ ਕਾਲੀ ਯੁਗ ਖਤਮ ਹੋ ਜਾਏ ਕਿਉਂਕਿ ਪਤਾ ਕੀ ਚੀਜ਼ ਹੈ ਜਿਸ ਹਿਸਾਬ ਦਾ ਇਹ ਟਾਈਮ ਚੱਲ ਰਿਹਾ ਵਕਤ ਚੱਲ ਰਿਹਾ ਨਾ ਇਸ ਟਾਈਮ ਦਾ ਇਸੇ ਹਿਸਾਬ ਨਾਲ ਮੈਨੂੰ ਨਹੀਂ ਲੱਗਦਾ ਜਿਵੇਂ ਜਿਵੇਂ ਅੱਗੇ-ਅੱਗੇ ਸਮਾ ਵਧੂਗਾ ਸਾਡਾ ਜੀਣਾ ਹੋਰ ਮੁਸ਼ਕਿਲ ਹੋਏਗਾ ਮੈਂ ਆਪਣੇ ਆਪ ਨੂੰ ਲੈ ਕੇ ਨਹੀਂ ਕਹਿੰਦੀ ਮੈਂ ਹਰ ਕਿਸੇ ਨੂੰ ਲੈ ਕੇ ਕਹਿੰਨੀ ਆ ਜਿਹਨੂੰ ਆਪਣਾ ਡਰ ਹੈਗਾ ਜਿਹਨੂੰ ਆਪਣੀ ਇੱਜ਼ਤ ਦਾ ਡਰ ਹੈ ਜਾਂ ਵਿੱਚ ਜਾਂ ਫਿਰ ਸਮਾਜ ਵਿੱਚ ਵਿਕਰਨ ਦਾ ਡਰ ਹੈ ਉਸ ਉਸ ਵਾਸਤੇ ਆਨ ਆਲਾ ਟਾਈਮ ਜਿਹੜਾ ਹੈ ਥੋੜਾ ਮੁਸ਼ਕਿਲ ਹੋਏਗਾ ਡਰ ਤੇ ਰਹੋਗਾ ਇਨਸਾਨ ਵਿੱਚ ਵੀ ਤੇ ਮੇਰੇ ਵਾਸਤੇ ਜਾਨਵਰਾਂ ਦੇ ਲਈ ਵੀ ਹੋਏਗਾ ਇਦਾਂ ਦਾ ਮਤਲਬ ਕਿ ਹਰ ਕੋਈ ਪਹਿਲਾਂ ਤਾਂ ਕਹਿੰਦੇ ਵੀ ਆਪਣੀ ਕੁੜੀਆਂ ਨੂੰ ਨਾ ਬਾਹਰ ਕੱਢੋ ਫਿਰ ਇਸ ਤਰੀਕੇ ਨਾਲ ਤਾਂ ਲੋਕ ਜਿਹੜੇ ਨੇ ਆਪਣੀ ਫੀਮੇਲ ਡੌਗ ਨੂੰ ਵੀ ਨਹੀਂ ਬਾਹਰ ਕੱਢਣਗੇ ਜਿਸਟ ਰੀਕ ਡੌਗ ਜਿਹੜੇ ਨੇ ਫਿਰ ਸਟ੍ਰਿਕ ਫੀਮੇਲ ਡੌਗ ਨੇ ਫਿਰ ਉਹ ਵੀ ਮਤਲਬ ਕਿ ਮੈਂ ਕਹਨੀ ਆ ਵੀ ਰੋਡਾਂ ਤੇ ਰਹਿਣ ਜੋਗੀ ਰਹਿਣਗੀਆਂ ਹੀ ਨਹੀਂ ਦੇਖੋ ਪਹਿਲੇ ਕਿਹਾ ਜਾਂਦਾ ਸੀ ਨਾ ਕਿ ਬੇਟੀ ਨੂੰ ਪੜਾਓ ਠੀਕ ਹੈ ਪੜਾ ਕੇ ਉਹਨੂੰ ਆਪਣੇ ਪੈਰਾਂ ਤੇ ਸਟੈਂਡ ਕਰੋ ਬਾਹਰ ਭੇਜੋ ਉਹਨੂੰ ਉਹਨੂੰ ਬਲਬੂਤੇ ਦੇ ਆਪਣੇ ਖੜੇ ਹੋਣ ਦੋ ਹੈਨਾ ਹੌਲੀ ਹੌਲੀ ਸਮਾਜ ਬਦਲਿਆ ਮਾਪੇ ਨੇ ਬੱਚਿਆਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ ਸਾਨੂੰ ਬਾਹਰ ਕੱਢਿਆ ਤੁਹਾਨੂੰ ਬਾਹਰ ਕੱਢਿਆ ਆਪ ਆਪਣੇ ਪੈਰਾਂ ਤੇ ਖੜੇ ਹੋਏ ਠੀਕ ਹੈ ਬਾਹਰ ਸਮਾਜ ਚ ਨਿਕਲਣਾ ਸ਼ੁਰੂ ਕੀਤਾ ਪਰ ਜੋ ਹੁਣ ਚੱਲ ਰਿਹਾ ਹੁਣ ਚੱਲ ਰਿਹਾ ਠੀਕ ਹੈ ਜੋ ਸਮਾਜ ਵਿੱਚ ਇਸ ਟਾਈਮ ਚੱਲ ਰਿਹਾ ਕੁੜੀਆਂ ਨੂੰ ਲੈ ਕੇ ਚੱਲ ਰਿਹਾ ਇੱਥੋਂ ਤੱਕ ਕਿ ਜਾਨਵਰਾਂ ਨੂੰ ਲੈ ਕੇ ਵੀ ਮੈਂ ਤੇ ਡੌਗਸ ਦਾ ਮੇਰੇ ਸਾਹਮਣੇ ਮੇਰੀ ਡੌਗੀ ਫੀਮੇਲ ਦੇ ਨਾਲ ਗਲਤ ਹਰਕਤ ਹੋ ਰਹੀ ਸੀਗੀ ਚਲੋ ਬਚ ਗਈ ਉਹ ਜੋ ਇਹ ਸਮਾਜ ਚ ਹੋ ਰਿਹਾ ਤੁਸੀਂ ਮੈਨੂੰ ਨਹੀਂ ਲੱਗਦਾ ਕਿ ਆਨ ਵਾਲੇ ਟਾਈਮ 'ਚ ਬੱਚਿਆਂ ਬੱਚੀਆਂ ਜਿਹੜੀਆਂ ਪੇਟ ਵਿੱਚ ਕੋਈ ਮਤਲਬ ਕੀ ਰੱਖੇਗਾ ਕਹਿੰਦੇ ਹੁੰਦੇ ਸੀ ਨਾ ਕਿ ਭਰੂਣ ਹੱਤਿਆ ਮੈਨੂੰ ਲੱਗਦਾ ਹੁਣ ਸ਼ੁਰੂ ਹੋਏਗੀ ਔਰ ਸ਼ਰਮ ਸ਼ੁਰੂ ਹੋਏਗੀ ਕਿਉਂ ਕਿਉਂ ਜਦੋਂ ਪਹਿਲੇ ਹੁੰਦਾ ਸੀ ਨਾ ਭਰੂਣ ਹੱਤਿਆ ਤੇ ਸਜ਼ਾ ਦਾ ਡਰ ਹੁੰਦਾ ਸੀ ਕਿ ਕਿਉਂ ਬੱਚੀ ਨੂੰ ਮਾਰ ਰਿਹਾ ਹਾਂ ਬੱਚੀ ਨੂੰ ਜੀਣ ਦਾ ਹੱਕ ਹੈਗਾ ਹੁਣ ਜਦੋਂ ਕੋਈ ਭਰੂਣ ਹੱਤਿਆ ਕਰੂਗਾ ਤੇ ਪੁੱਛਣ ਤੇ ਜਵਾਬ ਪਤਾ ਕੀ ਮਿਲੂਗਾ ਕੀ ਕਰਨਾ ਆਪਾਂ ਪੈਦਾ ਕਰਕੇ ਕੁੜੀ ਨੂੰ ਰੇਪ ਕਰਨ ਵਾਸਤੇ ਪੈਦਾ ਕਰਨੀ ਆਪਾਂ ਸਮਾਜ ਵਿੱਚ ਆਪਾਂ ਬਿਕਰ ਮਤਲਬ ਕਿ ਸ਼ਰਮਿੰਦਗੀ ਵਾਸਤੇ ਪੈਦਾ ਕਰਨੀ ਆਸੀ ਪੜਾ ਕੇ ਕੀ ਕਰਨਾ ਜੇ ਆਪਾਂ ਅਨਪੜ ਰੱਖਦੇ ਕਿਸੇ ਘਰੇ ਵਿਆਹ ਦਿੰਦੇ ਉਹ ਵੀ ਤੁਸੀ ਤੁਹਾਨੂੰ ਗਵਾਰਾ ਨਹੀਂ ਸੀਗਾ ਹੈਨਾ ਹੁਣ ਪੜਾ ਲਿਖਾ ਕੇ ਡਾਕਟਰ ਬਣਾਤੀ ਟੀਚਰ ਬਣਾਤੀ ਪਾਇਲਟ ਬਣਾਤੀ ਫੇਰ ਵੀ ਕੀ ਫਾਇਦਾ ਹੋਇਆ ਕੀ ਖੱਟਿਆ ਕੁਛ ਨਹੀਂ ਖੱਟਿਆ ਮਰਨਾ ਤੇ ਫੇਰ ਵੀ ਇਹਨੇ ਐਵੇਂ ਹੀ ਆ ਤੇ ਇਸ ਤੋਂ ਚੰਗਾ ਤੇ ਭਰੂਣ ਹੱਤਿਆ ਕਰੋ ਮੈਨੂੰ ਲੱਗਦਾ ਸ਼ਾਇਦ ਹੁਣ ਇਹੀ ਸ਼ੁਰੂ ਹੋਣਾ ਬਿਲਕੁਲ ਸੋ ਗੱਲਾਂ ਭਾਵੇਂ ਕੋੜੀਆਂ ਨੇ ਪਰ ਗੱਲਾਂ ਬਿਲਕੁਲ ਸੱਚੀਆਂ ਨੇ ਕਿਤੇ ਇੱਕ ਪਾਸੇ ਕਿਹਾ ਜਾਂਦਾ ਹੈ ਕਿ ਗਰਲਸ ਜਿਹੜੀਆਂ ਨੇ ਕੁੜੀਆਂ ਨੂੰ ਪੜਾਉ ਤੇ ਅੱਗੇ ਵਧਾਉ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਜਾਨਵਰਾਂ ਦੀ ਤਾਂ ਜਾਨਵਰਾਂ ਨੂੰ ਵੀ ਜਿਹੜਾ ਹੈ ਇਸ ਦੁਨੀਆ ਦੇ ਵਿੱਚ ਛੱਡਿਆ ਨਹੀਂ ਜਾ ਰਿਹਾ ਜਿੱਤੇ ਕਿ ਮੈਮ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਦੀ ਜਿਹੜੀ ਫੀਮੇਲ ਡੌਗ ਨਾਲ ਇੱਕ ਗਲਤ ਤਰੀਕੇ ਨਾਲ ਗਲਤ ਤਰੀਕੇ ਨਾਲ ਇੱਕ ਬੰਦਾ ਜਿਹੜਾ ਹੈ ਗਲਤ ਤਰੀਕੇ ਨਾਲ ਇੱਕ ਗਲਤ ਕੰਮ ਕਰਨ ਦੀ ਜਿਹੜਾ ਕੋਸ਼ਿਸ਼ ਕਰ ਰਿਹਾ ਸੀ ਤੇ ਬਹੁਤ ਜ਼ਿਆਦਾ ਸਾਡੇ ਲਈ ਸ਼ਰਮਿੰਦਗੀ ਵਾਲੀ ਗੱਲ ਆ ਤੁਸੀਂ ਇਸ ਸਹਿਮਾਨੀਅਤ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਇਦਾਂ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜਰੂਰ ਦਿਓ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਲਾਈਕ ਤੇ ਸ਼ੇਅਰ ਜਰੂਰ ਕਰਦੇ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦਾ ਸਿਟੀ ਹੈਡਲਾਈਨਸ ਮੈਂ ਹਾਂ ਮਲਿਕ ਕੈਮਰਾ ਪਰਸਨ ਵਿਪਨ ਬਸੀਨਾ